ਸਾਰੇ ਕੱਪੜੇ ਭਿੱਜ ਗਏ।
ਆ ਗਏ ਕੁੜੇ ਪੁੱਤ?
ਆ ਗਈ ਮੰਮੀ, ਬਾਹਰ ਤਾਂ ਨਾ ਬੜਾ ਮੀਂਹ ਆਈ ਜਾਂਦਾ, ਮੇਰੇ ਤਾਂ ਸਾਰੇ ਕੱਪੜੇ ਭਿੱਜ ਗਏ।
ਹੋਰ ਆ ਮੈਂ ਵੀ ਹਲਕਾ ਮੇਰੇ ਵੀ ਭਿੱਜ ਗਏ ਕੱਪੜੇ, ਉਹ ਲੀੜੇ ਲੂੜੇ ਸਾਰੇ ਤਾਰ ਤੋਂ ਲਾ ਕੇ ਧਰੇ ਅੰਦਰ।
ਸ਼ੁਕਰ ਆ ਮਾਂ ਰੱਖ ਤੇ, ਨਹੀਂ ਤਾਂ ਸਾਰੇ ਭਿੱਜ ਜਾਂਦੇ, ਫੇਰ ਫੇਰ ਧੋਣੇ ਪੈਂਦੇ ਆਪਾਂ ਨੂੰ।
ਹੋਰ। ਹਾਂ।
ਪਰ ਸੱਚ ਕੋਮਲ ਨਹੀਂ ਦੀਦੀ, ਦੀਦੀ ਕਿੱਧਰ ਗਈ?
ਕੁੜੇ ਪੁੱਤ, ਤੈਨੂੰ ਪਤਾ ਤਾਂ ਹੈਗਾ ਉਹਦਾ, ਉਹੀ ਗੱਲ ਚਿਰ ਚਿਰ ਕਰਦੀ ਸੀ। ਉਹ ਤਾਂ ਹਮ, ਤੜਕੇ ਦੇ ਗਏ ਆ ਸੁਨੇਹਾ ਦੇ।
ਕਿੱਥੇ?
ਪਿੰਡ ਵਾਗੀ ਆਪਦੇ।
ਕਿਉਂ?
ਕੀ ਪਤਾ ਹੁਣ ਭਾਈ, ਮੈਨੂੰ ਕਿੱਥੇ ਬੋਲਣ ਦਿੰਦੀ ਹੈ। ਮੇਰੀ ਗੱਲ ਸੁਣ, ਨਾਲ ਹੀ ਉਹ ਮੁੰਡੇ ਨੂੰ ਲੈ ਕੇ ਤਿਆਰ ਕਰਕੇ। ਜੇ ਮੈਂ ਪੁੱਛਿਆ ਵੇ ਮੁੰਡਿਆ, ਕੋਈ ਨਾ ਮਾਂ ਆ ਜਾਂਗੇ, ਬਸ ਇੰਨਾ ਕਹਿ ਗਏ ਮੈਨੂੰ, ਆਪਾਂ ਨੀ ਬੋਲੇ ਹੋ ਦੋ ਨਹੀਂ, ਆਪਾਂ ਨੀ ਬੋਲੇ ਚਾਰ ਉਹਨਾਂ ਨੂੰ। ਠੀਕ ਹੈ ਨਾ?
ਊਂ ਤਾਂ ਨਹੀਂ ਕਿਤੇ ਕੋਈ ਗੱਲਬਾਤ ਹੋ ਗਈ ਉੱਥੇ ਦੇ ਪੇਕਿਆਂ 'ਚ?
ਹੁਣ ਇਹ ਕੀ ਪਤਾ ਪੁੱਤ, ਫੋਨ ਤਾਂ ਉਹਨਾਂ ਕੋਲ ਹੀ ਆਉਂਦਾ, ਮੈਨੂੰ ਕਿਹੜਾ ਫਿਰ ਉਹ ਦੱਸਿਆ। ਜਦੋਂ ਤਿਆਰ ਹੋ ਕੇ ਖੜ ਗਏ, ਜਦੋਂ ਕਹਿੰਦਾ ਨਾ ਵੀ ਜਾਂਦੇ ਆ ਮਾਂ ਅਸੀਂ, ਬਸ ਉਦੋਂ ਮੈਂ ਪੁੱਛਿਆ ਭਾਈ ਕੀ ਹੋ ਗਿਆ?
ਹੂੰ।
ਕਹਿੰਦੀ ਕੀ ਹੋਣਾ ਸੀ, ਕੋਈ ਨਾ ਚਾਰ ਦਿਨ ਲਾ ਕੇ ਆਉਂਗੀ। ਹੁਣ ਕੀ ਪਤਾ ਭਾਈ, ਬਸ ਮੈਨੂੰ ਤਾਂ ਇੰਨਾ ਹੀ ਕਹਿ ਕੇ ਟੱਪ ਗਏ।
ਅੱਛਾ।
ਮੁੰਡੇ ਨੂੰ ਆਖਿਆ ਸੀ ਦੀਪ ਨੂੰ, ਮੈਂ ਕਿਹਾ ਵੀ ਤੂੰ ਨਾਲ ਤਿਆਰ ਹੋ ਗਿਆ, ਵੀ ਤੂੰ ਛੱਡ ਕੇ ਮੁੜਿਆ।
ਹੂੰ।
ਮੈਂ ਕਿਹਾ ਮੈਂ ਪੁੱਛ ਤਾਂ ਲਿਆ ਸੀ। ਕਹਿੰਦਾ ਕੋਈ ਨਾ ਮਾਂ ਦੇਖੂੰਗਾ, ਬਸ ਇੰਨਾ ਕਹਿ ਗਏ ਮੈਨੂੰ।
ਪਰ ਐਂ ਤਾਂ ਮੰਮੀ ਸਰਨਾ ਵੀ ਨਹੀਂ, ਖੇਤ ਦਾ ਵੀ ਕਿੰਨਾ ਕੰਮ ਹੁੰਦਾ ਤੇ ਮੈਂ ਵੀ ਜੌਬ ਤੇ ਜਾਣਾ ਹੁੰਦਾ, ਫਿਰ ਘਰ ਦਾ ਕੰਮ ਤੁਸੀਂ ਇਕੱਲੇ ਕਿਵੇਂ ਕਰੋਗੇ?
ਘਰ ਦਾ ਕੰਮ ਤੇ ਖੇਤ ਦਾ ਕੰਮ ਫਿਰ ਤਾਂ ਦੋਨੇ ਹੀ ਰੁਲ ਖੁਲ ਜਾਣਗੇ। ਖੇਤ ਦਾ ਤਾਂ ਚੱਲ ਮੈਂ ਕਰ ਲੂੰਗਾ, ਘਰ ਦਾ ਤਾਂ ਮਾਂ ਤੈਨੂੰ ਪਤਾ ਵੀ ਸੰਦੀਪ ਤਾਂ ਹੁਣ ਡਿਊਟੀ ਤੇ ਵਗ ਜਾਂਦੀ ਹੈ, ਤੂੰ ਇਕੱਲੀ ਜਾਣੀ ਕਿਵੇਂ ਕਰ ਲੇਂਗੀ ਸਾਰਾ ਕੰਮ?
ਕੋਈ ਨਾ ਪੁੱਤ, ਹੁਣ ਟਾਈਮ ਪਾਸ ਤਾਂ ਫਿਰ ਕਰਾਂਗੀ। ਹੁਣ ਆਏ ਫਿਰ ਉਹਦੇ, ਹੁਣ ਉਹੀ ਗੱਲ ਵੀ ਫਿਰ ਮੈਂ ਉਹਦੇ ਮੂਹਰੇ ਹੁੰਦੀ ਸੀ ਤਾਂ ਫਿਰ ਉਹੀ ਗੱਲ ਐਦੂ ਕਲੇਸ਼ ਜ਼ਿਆਦੇ ਵੱਧਦਾ। ਮੈਂ ਤਾਂ ਫਿਰ ਵੀ ਪੁੱਤ ਨਰਵਾਈ ਸੋਚਦੀ ਐ ਵੀ ਤੁਹਾਡੇ 'ਚ ਕੋਈ ਕਿਸੇ 'ਚ ਫਰਕ ਨਾ ਪਵੇ।
ਚੱਲ ਉਹ ਤਾਂ ਚੱਲ ਕੋਈ ਨਾ, ਮੈਂ ਬਾਈ ਨਾਲ ਫੋਨ ਕਰਕੇ ਪੁੱਛ ਲੂੰਗਾ ਬਾਈ ਨੂੰ ਵੀ ਕਿੰਨੇ ਕੁ ਦਿਨ ਲੱਗਣਗੇ ਜਾਂ ਮੁੜਿਆ ਆਊਗਾ। ਫਿਰ ਸੰਦੀਪ ਐਂ ਕਰੀ, ਜੇ ਭਾਬੀ ਨੂੰ ਕੋਈ ਪੰਜ ਸੱਤ ਦਿਨ ਲੱਗੇ ਨਾ, ਫਿਰ ਤੂੰ ਛੁੱਟੀਆਂ ਲੈ ਲਈ। ਫਿਰ ਤੈਨੂੰ ਪਤਾ ਯਾਰ ਮਾਂ ਤੋਂ ਇੰਨਾ ਕੰਮ ਕਿੱਥੇ ਹੋਊਗਾ।
ਨਾ ਨਾ ਗੱਲ, ਮੇਰੀ ਗੱਲ ਸੁਣ ਪੁੱਤ, ਇਹ ਛੁੱਟੀਆਂ ਕਿਉਂ ਲੈ ਲੂ?
ਹਾਂਜੀ, ਕੋਈ ਨਹੀਂ, ਮੈਂ ਛੁੱਟੀ ਲੈ ਲੂੰਗੀ।
ਕੋਈ ਨਾ ਮਾੜਾ ਜਿਹਾ ਤੜਕੇ ਟਾਈਮ ਨਾਲ ਸੁਨੇਹਾ ਉੱਠ ਖੜਿਆ ਕਰੂ, ਅੱਠ ਵਜੇ ਨੂੰ ਅਸੀਂ ਵਿਹਲੀਆਂ ਹੋ ਜਾ ਕਰੂੰਗੇ, ਠੋਰ ਠਾਰੀ ਮੈਂ ਕਰੀ ਜਾਇਆ ਕਰੂ ਮਗਰੋਂ। ਐਵੇਂ ਛੁੱਟੀਆਂ ਲੈਣੀਆਂ ਨੇ।
ਪਰ ਮਾਂ ਕੰਮ ਬਥੇਰਾ ਹੁੰਦਾ, ਆਪਣੇ ਪਸ਼ੂਆਂ ਦਾ ਵੀ ਤਾਂ ਇੰਨਾ ਕੰਮ ਹੈਗਾ।
ਕੋਈ ਨਾ ਪੁੱਤ, ਇਹ ਕਰ ਲਿਆ ਕਰੂਗਾ ਕੁਛ, ਹੱਥ ਨੇ ਉਸਨੇ ਨੀਰਾ ਪਾ ਕੇ ਪੈ ਜਾ ਕਰਾਂਗੇ।
ਦੀਦੀ ਨੂੰ ਤੁਸੀਂ ਪੁੱਛ ਲੈਂਦੇ ਨਾ ਕੀ ਗੱਲ ਹੋਈ ਆ, ਕੁਝ ਵੀ ਨਹੀਂ ਦੱਸਿਆ ਉਹਨਾਂ ਨੇ।
ਕੁਛ ਨਹੀਂ ਦੱਸਿਆ, ਮੈਂ ਨਹੀਂ ਪੁੱਛਦੀ ਪੁੱਤ, ਐਵੇਂ ਫਿਰ ਮੇਰੇ ਤੇ ਗੱਲ ਹੋ ਗਈ, ਮੈਨੂੰ ਮੈਂ ਤਾਂ ਜਮਾ ਨਹੀਂ ਪੁੱਛਦੀ ਹੁਣ।
ਉਹ ਚੱਲ ਕੋਈ ਨਾ, ਭਾਬੀ ਨੂੰ ਤਾਂ ਕਾਹਦੇ ਵਾਸਤੇ ਪੁੱਛਣਾ ਹੈਗਾ, ਬਾਈ ਨੂੰ ਮੈਂ ਲਾ ਲੂੰਗਾ ਫੋਨ, ਮੈਂ ਬਾਈ ਨੂੰ ਹੀ ਪੁੱਛ ਲੂੰ ਵੀ ਕੀ ਗੱਲ ਹੋਈ ਹੈ।
ਹਾਂ।
ਇੱਕ ਦੀਦੀ ਦਾ ਸੁਭਾਅ ਵੀ ਤਾਂ ਤੁਹਾਨੂੰ ਪਤਾ ਹੀ ਹੈ ਕਿਹੋ ਜਿਹਾ ਵਾ।
ਜੇ ਉਹਨੇ ਰਾਇ ਮੈਨੂੰ ਪੁੱਛਣਾ ਹੁੰਦਾ ਨਾ, ਮੈਨੂੰ ਬਿਠਾ ਕੇ ਪੁੱਛਦੀ ਵੀ ਮਾਂ ਆਹ ਕੰਮ ਹੈ, ਆਹ ਸਾਡੇ ਪਿੰਡ ਐਂ ਗੱਲ ਹੋਈ ਹੈ ਤੇ ਵੀ ਅਸੀਂ ਚਾਰ ਦਿਨ ਲਾ ਆਈਏ। ਜਦੋਂ ਤਾਂ ਤਿਆਰ ਹੋ ਕੇ ਬੈਗ ਲਿਆ ਭਰ ਕੇ ਖੜ ਕੇ ਤੁਰ ਪਏ। ਮਗਰੋਂ ਮੈਂ ਪੁੱਛਿਆ ਵੀ ਮੁੰਡਿਆ ਕੀ ਗੱਲ ਹੋ ਗਈ? ਕੋਈ ਨਾ ਕਿ ਮਾਂ ਆ ਜਾਊਂਗਾ। ਫਿਰ ਆਪਾਂ ਨੂੰ ਕੀ ਲੋੜ ਸੀ ਬੋਲਣ ਦੀ? ਮੈਂ ਐਵੇਂ ਵਾਧੂ ਬੁਰੇ ਪੈਂਦੀ ਫਿਰ।
ਚੱਲ ਕੋਈ ਨਾ, ਤੂੰ ਨਾ ਐਵੇਂ ਟੈਨਸ਼ਨ ਲਈ ਜਾ ਹੁਣ, ਕੰਮਾਂ ਦਾ ਕੀ ਆ, ਉਹ ਤਾਂ ਹੋ ਹੀ ਜਾਣਗੇ, ਪਹਿਲਾਂ ਵੀ ਕਰੀ ਜਾਂਦੇ ਸੀ।
ਪਰ ਕੋਈ ਨਹੀਂ, ਮੈਂ ਕੁਝ ਦਿਨ ਛੁੱਟੀ ਮਾਰ ਲੈਂਦੀ ਆ ਮਾਂ, ਕੋਈ ਗੱਲ ਨਹੀਂ, ਮੈਂ ਛੁੱਟੀ ਲੈ ਲੂੰਗੀ।
ਕੋਈ ਨਾ ਪੁੱਤ, ਰਲ ਕੇ ਹੋ ਜਾਊਗਾ, ਕਿਉਂ ਛੁੱਟੀ ਲੈਣੀ ਹੈ? ਮਸਾਂ ਤਾਂ ਚਾਰ ਰੁਪਈਏ ਆਉਣ ਲੱਗੇ ਨੇ, ਐਵੇਂ ਉਹੀ ਗੱਲ ਜ਼ਰੂਰੀ ਹੈ? ਛੁੱਟੀ ਤਾਂ ਬਾਰਾਂ ਐਤਵਾਰ ਦੀ ਆ ਜਾਏ ਉਹੀ ਬਥੇਰੀਆਂ ਨੇ। ਕੋਈ ਨਾ ਪੁੱਤ, ਤੜਕੇ ਰਲ ਕੇ ਕਰ ਲਿਆ ਕਰਾਂਗੇ, ਸੁਨੇਹਾ ਉੱਠ ਖੜਿਆ ਕਰੀ ਮਾੜਾ ਜਿਹਾ।
ਚੰਗਾ ਮਾਂ।
ਆਹੋ।
ਚਲੋ ਮੈਂ ਕੱਪੜੇ ਚੇਂਜ ਕਰ ਲਾਂ।
ਨਾਲੇ ਮੈਨੂੰ ਵੀ ਟੀ-ਸ਼ਰਟ ਦੇ ਯਾਰ, ਮੈਂ ਵੀ ਚੇਂਜ ਕਰਾਂ, ਸਾਰੀ ਭਿੱਜ ਗਈ ਟੀ-ਸ਼ਰਟ।
ਐਂ ਕਰ ਲੈ, ਲਾ ਲਓ ਲੀੜੇ ਨੇ।
ਕੁੜੇ ਸੰਦੀਪ।
ਹਾਂ ਮਾਂ।
ਲੈ ਤੂੰ ਝਾੜੂ ਤਾਂ ਮੈਨੂੰ ਫੜਾ, ਆਟਾ ਗੁੰਨਿਆ ਪਿਆ ਪੁੱਤ, ਤੇ ਨਾਲੇ ਤੂੰ ਨਹਾ ਨੂਹ ਲੈ, ਐਵੇਂ ਤੂੰ ਜਾਣ ਨੂੰ ਵੀ ਉਹੀ ਗੱਲ ਕਵੇਲਾ ਹੋ ਜਾਊਗਾ ਤੈਨੂੰ।
ਕੋਈ ਨਹੀਂ ਮਾਂ, ਮੈਂ ਥੋੜਾ ਟਾਈਮ ਲੇਟ ਵਗ ਜੂੰਗੀ, ਪਰ ਹੁਣ ਕੰਮ ਕਾਰ ਵੀ ਤਾਂ ਕਰਨੇ ਆ, ਤੁਸੀਂ ਕਿੰਨਾ ਕੁ ਕਰੋਗੇ?
ਪੁੱਤ ਮੇਰੀ ਗੱਲ ਸੁਣ, ਸਾਰੇ ਕੰਮ ਨਿਬੜ ਗਏ, ਗੋਹਾ ਗੋਹਾ ਸਿੱਟਿਆ ਗਿਆ, ਕਿ ਰੋਟੀ ਰੋਟੀ ਰਹਿੰਦੀ ਹੈ ਕੱਲੇ ਨਾ ਤਾਂ ਚਾਰ ਰੋਟੀਆਂ ਲਾ ਦੇ, ਪ੍ਰਗਟ ਵੀ ਖੇਤ ਵਗ ਜੂਗਾ। ਆਹ ਤਾਂ ਠੋਰਾ ਠਾਰੀ ਮੰਗ ਲਓ, ਮੈਂ ਕਰੀ ਜਾਊਂਗੀ।
ਬਸ ਆਹੀ ਰਹਿ ਗਿਆ ਥੋੜਾ ਜਿਹਾ ਵਿਹੜਾ, ਮੈਨੂੰ ਸੰਭਰ ਲੈਣ ਦੋ।
ਤੂੰ ਨਾਲੇ ਆਇਆ ਆਪ ਵੀ ਭੁੱਖੀ ਜਾਵੇਂਗੀ, ਤੂੰ ਚਾਰ ਰੋਟੀਆਂ ਨਾਲ ਤੋਰੀ ਲਾ ਦੇ। ਮੈਥੋਂ ਨਾ ਤੇ ਖੜ ਕੇ ਨੀ ਰੋਟੀ ਲਾਏ ਲੈਂਦੀ, ਕਿਉਂ ਇੱਕ ਥਾਂ ਖੜਨਾ ਹੀ ਹੈ, ਗੋਡੇ ਆਹ ਲੱਤ ਤਾਂ ਮੇਰੀ ਬਾਹਲੀ ਦਰਦ ਕਰਦੀ ਹੈ।
ਅੱਛਾ ਮਾਂ, ਨਾਲੇ ਕਹੀ ਜਾਂਦੀ ਵੀ ਮੈਥੋਂ ਖੜਿਆ ਨਹੀਂ ਜਾਂਦਾ, ਨਾਲੇ ਮੇਰੇ ਤੋਂ ਝਾੜੂ ਖੋਈ ਜਾਂਦੀ ਆ।
ਉਹ ਤੇ ਮੇਰੀ ਗੱਲ ਸੁਣ, ਇਹ ਤਾਂ ਮੈਂ ਹੌਲੀ ਹੌਲੀ ਕਰਨਾ, ਤਾਂ ਹੁਣ ਤੋਰਾ ਫੇਰਾ ਹੀ ਕਰਨਾ, ਇਹ ਤਾਂ ਮੈਂ ਆਪ ਹੀ ਕਰ ਲੂੰ, ਮੈਂ ਦਮ ਲੈ ਲੈ ਕੇ ਸੁੰਗੜ ਦੂੰਗੀ, ਕੋਈ ਗੱਲ ਨਹੀਂ। ਹੁਣ ਜਦੋਂ ਬਾਹਰਲਾ ਕੰਮ ਆਪਣਾ ਸਾਰਾ ਨਿਬੜ ਗਿਆ, ਤੂੰ ਚਾਰ ਰੋਟੀਆਂ ਲਾ, ਨਾਲੇ ਪ੍ਰਗਟ ਵਗ ਜੂ ਖੇਤ, ਨਾਲੇ ਆਪ ਖਾ ਜਾਏਂਗੀ, ਨਾਲੇ ਉਹਨੂੰ ਫੜਾ ਦੇ।
ਤੇ ਮੈਂ ਇੱਕ ਦਿਨ ਲੇਟ ਹੋ ਜਾਊਂਗੀ ਫਿਰ ਕੀ ਕਿੱਡੀ ਕੁ ਗੱਲ ਹੋ ਜਾਊਗੀ?
ਪੁੱਤ ਮੇਰੀ ਗੱਲ ਸੁਣ, ਲੇਟ ਨੂੰ ਕੋਈ ਜ਼ਰੂਰੀ ਹੈ ਵੀ ਲੇਟ ਹੀ ਹੋਣਾ ਹੈ? ਐਵੇਂ ਮਾੜੇ ਜਿਹੇ ਦੀ ਖਾਤਰ ਉੱਥੇ ਫਿਰ ਤੈਨੂੰ ਪਤਾ ਉਹ ਅੰਕਲ ਵੀ ਚਿਰ ਚਿਰ ਕਰਨਗੇ।
ਪਰ ਮਾਂ ਤੈਨੂੰ ਪਤਾ ਤਾਂ ਹੈਗਾ, ਪਹਿਲਾਂ ਤਾਂ ਚੱਲ ਦੀਦੀ ਸੀਗੀ, ਉਹ ਸਾਰਾ ਕੰਮ ਆਪ ਹੀ ਕਰ ਲੈਂਦੀ ਸੀ, ਥੋੜਾ ਬਹੁਤ ਮੈਂ ਕਰਾਉਂਦੀ ਸੀਗੀ, ਆ ਹੁਣ ਸਾਰਾ ਕੰਮ ਤੁਹਾਡੇ ਤੇ ਆ ਗਿਆ, ਇਕੱਲੇ ਕਿਵੇਂ ਕਰੂੰਗੀ?
ਚਲ ਹੁਣ ਟਾਈਮ ਪਾਸ ਤਾਂ ਕਰਨਾ ਪਊ ਪੁੱਤ, ਪੂਰੀ ਬਰਾਬਰੀ ਤਾਂ ਨਹੀਂ ਹੁੰਦੀ ਹੈਗੀ। ਕੋਈ ਨਾ, ਆਪੇ ਚਾਰ ਦਿਨਾਂ ਜੇ ਚਿੱਤ ਮੰਨਿਆ ਆ ਜੂਗੀ, ਪਰ ਫੋਨ ਫਾਨ ਕਿਸੇ ਨੇ ਨਹੀਂ ਲਾਉਣਾ, ਕੋਈ ਲੋੜ ਹੀ ਨਹੀਂ ਲਾਉਂਦੀ ਉਹਨੂੰ ਫੋਨ। ਕਿਉਂ ਉਹਨਾਂ ਨੂੰ ਆਪ ਨੂੰ ਕਿਹੜਾ ਦੀਂਦਾ ਨਹੀਂ ਵੀ ਸਾਡੇ ਘਰੇ ਕੰਮ ਆ। ਹੁਣ ਤਾਂ ਜ਼ੋਰ ਆ ਝੋਨੇ ਦਾ, ਆ ਜਾਂਦੇ ਨਾ ਉਹ।
ਮੈਨੂੰ ਤਾਂ ਇਹ ਗੱਲ ਸਮਝ ਨਹੀਂ ਲੱਗਦੀ ਵੀ ਬਾਈ ਵੀ ਨਾਲ ਹੀ ਵਗ ਗਿਆ, ਬਾਈ ਨੂੰ ਐ ਨਹੀਂ ਪਤਾ ਹੈਗਾ ਵੀ ਇੱਥੇ ਕਿੰਨਾ ਕੰਮ ਆਗਾ, ਵਿਚਾਰਾ ਪ੍ਰਗਟ ਇਕੱਲਾ ਕਿੰਨਾ ਕੁ ਕਰੂਗਾ, ਖੇਤ ਦਾ ਪਤਾ ਕਿੰਨਾ ਕੰਮ ਹੁੰਦਾਗਾ।
ਪੁੱਤ ਮੇਰੀ ਗੱਲ ਸੁਣ, ਉਹਨੂੰ ਵੀ ਮਜਬੂਰੀ ਹੈ, ਉਹ ਵੀ ਫਸਿਆ ਹੋਇਆ, ਜਿਵੇਂ ਉਹ ਕਹਿੰਦੀ ਉਹਨੂੰ ਫਿਰ ਮਗਰ ਲੱਗਣਾ ਪੈਂਦਾ ਹੈ।
ਮਾਂ ਇੰਨਾ ਵੀ ਨਹੀਂ ਹੁੰਦਾ, ਮਾੜਾ ਮੋਟਾ ਤਾਂ ਬੰਦੇ ਨੂੰ ਝੁਕਣਾ ਹੀ ਪੈਂਦਾ ਗਾ। ਕੋਮਲ ਦੀਦੀ ਤੇ ਨਾ ਬਸ ਜਿਹੜੀ ਗੱਲ ਕਹਿਤੀ ਹਾਂ ਬਸ ਹੋਣੀ ਚਾਹੀਦੀ ਹੈ।
ਚੱਲ ਕੋਈ ਨਾ, ਉਹਨੂੰ ਵੀ ਚਾਰ ਦਿਨ ਪਿੰਡ ਵੱਲ ਲਾ ਕੇ ਦੇਖ ਲੈਣ ਦੇ, ਧੰਦਿਆਂ ਨੇ ਤਾਂ ਹੋ ਹੀ ਜਾਣਾ ਕੰਮ, ਕਿਹੜਾ ਕੰਮ ਮਗਰ ਜਾਂਦੇ ਨੇ, ਇਹ ਤਾਂ ਠੋਰ ਬਿੰਦ ਹੁਣ ਨਹੀਂ ਹੋਣਗੇ, ਕਵੇਲੇ ਹੋ ਜਾਣਗੇ।
ਚਲ ਕੋਈ ਨਹੀਂ ਮਾਂ, ਮੈਂ ਆ ਝਾੜੂ ਜਾਂ ਤਾਂ ਆਪੇ ਲਾ ਲੈਣੀ ਆ, ਕੋਈ ਨਹੀਂ ਮੈਂ ਰੋਟੀ ਵੀ ਬਣਾਈ ਲਊਂਗੀ।
ਚੱਲ ਤੂੰ ਇਹ ਮੈਨੂੰ ਫੜਾ ਪੁੱਤ, ਹੌਲੀ ਹੌਲੀ ਮੈਂ ਫੇਰਦੀ ਆਂ ਅੱਗੇ, ਤੂੰ ਤੂੰ ਰੋਟੀ ਲਾ ਦੇ, ਮੈਂ ਕਰ ਲੂੰਗੀ ਕੋਈ ਨਾ।
ਚਲ ਮੈਂ ਰੋਟੀ ਬਣਾਉਣੀ ਆ।
ਐ ਪਕਾ ਲੈ, ਚਲ ਹੌਲੀ ਹੌਲੀ ਮੈਂ ਸੁੰਭਰ ਦੂੰਗੀ।
ਲੈ ਤੂੰ ਫਿਕਰ ਕਾਹਤੋਂ ਕਰਦੀ ਆ, ਤੈਨੂੰ ਇੱਥੇ ਕੋਈ ਰੋਕ ਟੋਕ ਨਹੀਂ ਹੋਊਗੀ। ਕੋਈ ਨਹੀਂ ਇਹਨਾਂ ਨੂੰ ਆ ਜਾਣ ਦੇ, ਮੈਂ ਕਰਦੀ ਆ ਗੱਲ। ਲ- ਨਹੀਂ ਮਨਾ ਕਰਨਗੇ। ਕੋਈ ਨਹੀਂ ਤੂੰ ਮੇਰੇ ਤੇ ਗੱਲ ਛੱਡਤੀ ਨਾ, ਕੋਈ ਗੱਲ ਨਹੀਂ ਮੈਂ ਸਾਂਭ ਲੂੰਗੀ। ਔਰ ਤੂੰ ਉੱਥੇ ਕੀ ਕਰੇਂਗੀ ਰਹਿ ਕੇ, ਛੱਡ ਪਰੇ ਖੜਾ। ਚੱਲ ਚੰਗਾ ਮੈਂ ਬਾਅਦ ਚ ਕਰਦੀ ਹਾਂ।
ਕੌਣ ਸੀ?
ਇਹ ਤਾਂ ਜੀ ਮਨਪ੍ਰੀਤ ਸੀਗੀ।
ਅੱਛਾ, ਕੀ ਕਹਿੰਦੀ ਸੀ?
ਮੇਰੇ ਨਾਲ ਜਿਹੜੀ ਉਹ ਕੁੜੀ, ਮੈਂ ਤੁਹਾਨੂੰ ਦੱਸਿਆ ਨਹੀਂ ਸੀਗਾ, ਕੰਮ ਕਰਦੀ ਹੈਗੀ ਉੱਥੇ ਬੈਂਕ 'ਚ ਲੱਗੀ ਹੋਈ ਹੈਗੀ।
ਅੱਛਾ ਅੱਛਾ ਅੱਛਾ, ਉਹ।
ਹਾਂ, ਉਹ ਵਿਚਾਰੀ ਨਾ ਬਹੁਤ ਔਖੀ ਹੋ ਰਹੀ ਹੈਗੀ। ਜਿੱਥੇ ਉਹ ਪੀਜੀ 'ਚ ਰਹਿੰਦੀ ਹੈ ਨਾ, ਉਹਦਾ ਮਾਹੌਲ ਬਿਲਕੁਲ ਵੀ ਠੀਕ ਨਹੀਂ ਹੈਗਾ।
ਕਿਉਂ?
ਇੱਕ ਕਈ ਵਾਰ ਲੇਟ ਫੇਟ ਹੋ ਜਾਂਦੀ ਹੈ ਤਾਂ ਆਂਟੀ ਬੜਾ ਬੋਲਦੀ ਆ ਉਹਨੂੰ।
ਅੱਛਾ।
ਤੇ ਉਹ ਮੈਨੂੰ ਐਂ ਕਹਿੰਦੀ ਸੀਗੀ ਵੀ ਜੇ ਰੈਂਟ ਤੇ ਕੋਈ ਰੂਮ ਵਗੈਰਾ ਮਿਲ ਜੇ ਤਾਂ। ਮੈਨੂੰ ਐਂ ਕਹਤਾ ਵੀ ਆਪਣੇ ਘਰੇ ਵੀ ਤਾਂ ਇੱਕ ਰੂਮ ਫ੍ਰੀ ਪਿਆ ਹੈਗਾ, ਆਪਾਂ ਰੱਖ ਲੈਂਦੇ ਹਾਂ ਉਹਨੂੰ ਇੱਥੇ।
ਆਪਣੇ ਘਰੇ? ਆਪਣੇ ਇੱਥੇ ਲੋਟ ਜਾ ਜੂ ਯਾਰ?
ਆਪਣੇ ਕੀ ਹੁੰਦਾ ਗਾ, ਨਾਲੇ ਸਗੋਂ ਇੱਥੇ ਤਾਂ ਅਮ, ਕਿਸੇ ਚੀਜ਼ ਦੀ ਰੋਕ ਟੋਕ ਵੀ ਨਹੀਂ ਹੋਣੀ ਉਹਨੂੰ, ਨਾਲੇ ਵਧੀਆ ਵਿਚਾਰੀ ਸੇਫ ਤਾਂ ਰਹੂਗੀ।
ਹਾਂ।
ਉੱਥੇ ਹੁਣ ਇਹੋ ਜਿਹੇ ਮੁੰਡੇ ਰਹਿੰਦੇ ਆ ਨਾ, ਮੈਂ ਹੁਣ ਤੁਹਾਨੂੰ ਕੀ ਦੱਸਾਂ, ਨਸ਼ਾ ਪੱਤਾ ਕਰਦੇ ਨੇ, ਤਾਂ ਕਰਕੇ ਉਹ ਵਿਚਾਰੀ ਨੇ ਕਿੰਨੇ ਵਾਰੀ ਕਹਿਤਾ ਮੈਨੂੰ ਵੀ ਦੀਦੀ ਕੋਈ ਲੱਭਦੇ ਮੇਰੇ ਵਾਸਤੇ ਰੂਮ ਵਗੈਰਾ, ਪਰ ਮੈਂ ਸੋਚਿਆ ਵੀ ਇੱਥੇ ਹੀ ਰਹਿ ਲੂਗੀ।
ਓਏ ਸੰਦੀਪ, ਹੋਰ ਨਹੀਂ ਕੋਈ ਵੀ ਗੱਲ ਦੀ ਦਿੱਕਤ ਹੈਗੀ। ਮੈਂ ਇਹ ਨਹੀਂ ਕਹਿੰਦਾ ਵੀ ਇੱਥੇ ਨਾ ਰਹੇ, ਤੇ ਤੈਨੂੰ ਐ ਵੀ ਪਤਾ ਹੈਗਾ ਵੀ ਭਾਬੀ ਦਾ ਸੁਭਾਅ ਕਿਹੋ ਜਿਹਾ। ਕੱਲ ਨੂੰ ਉਹ ਆ ਗਈ, ਜੇ ਐਵੇਂ ਤੈਨੂੰ ਪਤਾ ਵੀ ਹੁਣ ਤਾਂ ਆਪਾਂ ਉਹਨੂੰ ਲੈ ਆਵਾਂਗੇ, ਜੇ ਪੰਜ ਸੱਤ ਦਿਨਾਂ ਨੂੰ ਉਹ ਆ ਗਈ ਤੇ ਉਸ ਤੋਂ ਬਾਅਦ ਜੇ ਕਿਤੇ ਉਹਨੇ ਕੁਝ ਬੋਲ ਬੋਲ ਦਿੱਤਾ, ਫੇਰ ਆਪਾਂ ਕੀ ਕਹਾਂਗੇ?
ਮੈਨੂੰ ਤਾਂ ਨਾ ਇੱਕ ਗੱਲ ਸਮਝ ਨਹੀਂ ਲੱਗਦੀ, ਜਦੋਂ ਵੀ ਮੈਂ ਕੋਈ ਘਰੇ ਗੱਲ ਕਰਦੀ ਹਾਂ ਨਾ, ਦੀਦੀ ਦਾ ਸੁਭਾਅ ਇਹੋ ਜਿਹਾ, ਉਹ ਐਂ ਕਰ ਦੂ ਉਹ। ਕੀ ਗੱਲ ਜੀ, ਆਪਣਾ ਘਰ ਨਹੀਂ ਹੈਗਾ ਇਹ?
ਸਾਰਿਆਂ ਤੋਂ ਪਹਿਲਾਂ ਕਿਹਦਾ ਸੁਭਾਅ ਦੀ ਗੱਲ ਹੁੰਦੀ ਹੁੰਦੀ ਹੈ? ਜਿਹੜਾ ਬੰਦਾ ਘਰ ਦੇ ਵਿੱਚ ਸਾਰਿਆਂ ਤੋਂ ਭੈੜਾ ਹੋਵੇ ਜਾਂ ਜਿਹਨੂੰ ਸਮਝ ਘੱਟ ਹੋਵੇ। ਆਪਾਂ ਉਹਦੇ ਵੱਲ ਹੀ ਦੇਖ ਕੇ ਚੱਲਦੇ ਹੁੰਦੇ ਵੀ ਆਪਾਂ ਤਾਂ ਨਰਵਾਈ ਵਰਤ ਲਾਂਗੇ ਹਰ ਇੱਕ ਗੱਲ ਤੇ, ਉਹਨੇ ਵੀ ਬੋਲਣ ਲੱਗੀ ਨਹੀਂ ਨਾ ਵੇਖਣਾ, ਉਹ ਤਾਂ ਤੈਨੂੰ ਨਹੀਂ ਸੀ ਬਖਸ਼ਦੇ।
ਫਿਰ ਹੁਣ ਉਹਦੇ ਹਿਸਾਬ ਨਾਲ ਥੋੜੀ ਨਾ ਸਾਰਾ ਕੁਝ ਹੋਊਗਾ।
ਚੱਲ ਕੋਈ ਨਾ, ਮੈਂ ਥੋੜਾ ਜਵਾਬ ਦੇ ਰਿਹਾ ਤੈਨੂੰ, ਮੈਂ ਤਾਂ ਇਕੱਲਾ ਸਿਰਫ ਤੈਨੂੰ ਕਹਿ ਰਿਹਾ ਹੈਗਾ ਵੀ ਐਵੇਂ ਕੱਲ ਨੂੰ ਕੋਈ ਗੱਲਬਾਤ ਨਾ ਹੋਵੇ, ਫੇਰ ਤੂੰ ਆਪਦੀ ਜ਼ਿੰਮੇਦਾਰ ਆਪ ਹੋਏਂਗੀ ਜੇ ਉਹਨੇ ਕੁਝ ਕਹਿ ਕੋ ਦਿੱਤਾ।
ਕੋਈ ਗੱਲ ਨਹੀਂ, ਮੈਂ ਆਪੇ ਹੀ ਸਾਂਭ ਲੂੰਗੀ। ਨਾਲੇ ਦੀਦੀ ਦੇ ਹਿਸਾਬ ਨਾਲ ਹੁਣ ਮੈਂ ਕਿੰਨਾ ਕੁ ਚੱਲੂੰਗੀ?
ਮੇਰੇ ਵੱਲੋਂ ਤਾਂ
ਮੇਰੇ ਨਾਲ ਆਪਦੀਆਂ ਵੀ ਤਾਂ ਕੋਈ ਹੈਗਾ ਕਿ ਨਹੀਂ ਫ- ਫੈਸਲਾ ਵਗੈਰਾ ਮੈਂ ਕੋਈ ਕਰ ਸਕਦੀ ਹਾਂ ਕਿ ਨਹੀਂ? ਜਦੋਂ ਵੀ ਮੈਂ ਕੋਈ ਗੱਲ ਕਰਦੀ ਹਾਂ, ਦੀਦੀ ਐਂ ਕਰ ਦੂ, ਇਹ ਕਰ ਦੂ, ਉਹਨਾਂ ਹਿਸਾਬ ਨਾਲ ਥੋੜੀ ਨਾ ਮੈਂ ਚੱਲੂੰਗੀ। ਹੁਣ ਸਾਰੀ ਜ਼ਿੰਦਗੀ ਪਈ ਹੈ ਮੇਰੀ ਤਾਂ ਫਿਰ।
ਮੈਂ ਨਹੀਂ ਕਹਿੰਦਾ ਸੰਦੀਪ ਤੈਨੂੰ ਵੀ ਉਹਨਾਂ ਦੇ ਹਿਸਾਬ ਨਾਲ ਚੱਲ, ਤਾਂ ਹੀ ਤਾਂ ਤੁਸੀਂ ਨੇ ਕੰਮ ਵੰਡੇ ਨੇ। ਜੇ ਤੂੰ ਉਹਦੇ ਹਿਸਾਬ ਨਾਲ ਚੱਲਣਾ ਹੁੰਦਾ ਤਾਂ ਹੁਣ ਤੱਕ ਤੁਸੀਂ ਦੋਨੇ ਇਕੱਠੀਆਂ ਕਰੀ ਜਾਂਦੀਆਂ ਹੁੰਦੀਆਂ। ਪਰ ਤੈਨੂੰ ਉਹਦੇ ਸੁਭਾਅ ਦਾ ਪਤਾ ਹੈਗਾ ਵੀ ਉਹ ਨਰਵਾਈ ਵਾਲੀ ਨਹੀਂ ਹੈਗੀ, ਨਾ ਹੀ ਉਹ ਬੋਲਣ ਲੱਗੀ ਕੁਝ ਵੇਖੇ ਵੀ ਕੋਈ ਵੱਡਾ ਹੈ ਛੋਟਾ ਹੈ ਜਾਂ ਮੈਂ ਕਿੱਥੇ ਕੀ ਬੋਲਣਾ ਹੈਗਾ।
ਤੁਸੀਂ ਨਾ ਫਿਕਰ ਨਾ ਕਰੋ, ਮੈਨੂੰ ਦੀਦੀ ਦੀ ਕੋਈ ਪਰਵਾਹ ਨਹੀਂ, ਮੈਂ ਆਪੇ ਹੀ ਸਾਂਭ ਲੂੰਗੀ। ਬਾਕੀ ਜਿਹੜੀ ਉਹ ਕੁੜੀ ਹੈ ਨਾ, ਬਹੁਤ ਸਿਆਣੀ ਹੈਗੀ, ਸਮਝਦਾਰ ਹੈਗੀ।
ਚੱਲ ਫੇਰ ਵੀ ਇੱਕ ਵਾਰੀ ਐਂ ਕਰੀ, ਤੂੰ ਮਾਂ ਨੂੰ ਜ਼ਰੂਰ ਦੱਸ ਦੀ, ਕਿਤੇ ਮਾਂ ਬਾਅਦ ਚ ਆਪਾਂ ਨੂੰ ਕਹਦੇ ਵੀ ਤੁਸੀਂ ਮੈਨੂੰ ਵੀ ਨਹੀਂ ਸਮਝਿਆ ਹੈਗਾ ਵੀ ਮੈਂ ਇਸ ਘਰ ਦਾ ਮੈਂਬਰ ਹੈਗੀ ਮੁਖੀ ਹਾਂ ਆਖਰ ਨੂੰ, ਵੀ ਮੈਨੂੰ ਤਾਂ ਘੱਟੋ ਘੱਟ ਦੱਸਣਾ ਸੀ, ਕਿਸੇ ਨੂੰ ਘਰੇ ਰੱਖਣਾ ਸੀ।
ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਆਪੇ ਗੱਲ ਕਰ ਲੂੰਗੀ। ਮੈਂ ਸੋਚਿਆ ਵੀ ਉਹ ਫ੍ਰੀ ਹੈਗਾ ਰੂਮ, ਦੇ ਦਿੰਦੇ ਹੈਗੇ ਰੈਂਟ ਤੇ।
ਹਾਂ, ਵੈਸੇ ਤਾਂ ਫ੍ਰੀ ਪਿਆ, ਉਹਦੇ 'ਚ ਕਿਹੜਾ ਆਪਾਂ ਨੇ ਕੁਛ ਕੋਈ ਵਰਤਣਾ ਹੁੰਦਾ ਹੈਗਾ, ਬਸ ਐ ਮਾੜਾ ਮੋਟਾ ਕੋਈ ਸਮਾਨ ਜਿਹਾ ਪਿਆ ਉੱਥੇ, ਉਹ ਆਦੀ ਸੈਟਿੰਗ ਆਪਾਂ ਕਰ ਦਿਆਂਗੇ।
ਨਾਲੇ ਉਹ ਡੇਲੀ ਮੇਰੇ ਨਾਲ ਹੀ ਵਗ ਜਾ ਕਰੂਗੀ ਤੇ ਆ ਜਾ ਕਰੂਗੀ, ਵਿਚਾਰੀ ਨੂੰ ਉਹਨੂੰ ਸੌਖਾ ਹੋ ਜਾਊਗਾ। ਇੱਕ ਤਾਂ ਨਾ ਉਹ ਦੂਰੋਂ ਆ ਸ਼ਹਿਰ ਤੋਂ, ਪਤਾ ਨਹੀਂ ਕਿਹੜੇ ਸ਼ਹਿਰ ਜਿਹਦਾ ਨਾਂ ਲੈਂਦੀ ਸੀਗੀ, ਹੁਣ ਫਿਰ ਕਾਫੀ ਦੂਰੋਂ ਪੈ ਜਾਂਦਾ ਵਿਚਾਰੀ ਨੂੰ, ਤਾਂ ਹੀ ਤਾਂ ਇੱਥੇ ਰਹਿ ਰਹੀ ਸੀਗੀ ਰੈਂਟ ਤੇ।
ਹਾਂ, ਇਹ ਗੱਲ ਤਾਂ ਹੈ। ਅੱਛਾ, ਚੱਲ ਕੋਈ ਨਾ, ਉਹ ਤਾਂ ਚੰਗੀ ਗੱਲ ਹੈ ਵੀ ਚੱਲ ਮਾਹੌਲ ਅੱਜ ਦੇ ਟਾਈਮ 'ਚ ਮੈਨੂੰ ਪਤਾ ਵੀ ਖਰਾਬ ਹੈਗਾ, ਕਿਸੇ ਦਾ ਐਵੇਂ ਬਾਹਰ ਰਹਿਣਾ ਵੀ ਸਹੀ ਨਹੀਂ ਹੈਗਾ। ਜਿੱਥੇ ਬੰਦਾ ਯਕੀਨ ਕਰ ਸਕਦਾ ਉੱਥੇ ਤਾਂ ਚੱਲ ਰਹਿ ਵੀ ਲੈਂਦਾ। ਜਿਵੇਂ ਤੂੰ ਕਹੀ ਜਾਂਦੀ ਹੈ ਵੀ ਉੱਥੇ ਨਸ਼ੇ ਪੱਤੇ ਵਾਲੇ ਰਹਿੰਦੇ, ਫਿਰ ਤਾਂ ਉੱਥੇ ਰਹਿਣਾ ਜਮਾਂ ਵੀ ਸੇਫ ਨਹੀਂ ਹੈਗਾ।
ਫਿਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ? ਮੈਂ ਉਹਨੂੰ ਕਹਿ ਦਾਂ ਵੀ ਕੋਈ ਨਹੀਂ, ਤੂੰ ਆ ਜੀ?
ਮੈਨੂੰ ਕੀ ਪ੍ਰੋਬਲਮ ਹੋਣੀ ਹੈਗੀ? ਰਹਿਣਾ ਉਹਨੇ ਹੈਗਾ, ਰੈਂਟ ਉਹਨੇ ਦੇਣਾ ਹੈਗਾ, ਮੈਨੂੰ ਪ੍ਰੋਬਲਮ ਕੀ ਹੋਣੀ ਹੈ? ਅਗਲੀ ਨੇ ਆਪਦੇ ਕੰਮ ਤੇ ਚੱਲ ਜਾਇਆ ਕਰਨਾ, ਸ਼ਾਮ ਨੂੰ ਤੇਰੇ ਨਾਲ ਹੀ ਉਹਨੇ ਘਰੇ ਆ ਜਾਇਆ ਕਰਨਾ।
ਹਮ, ਇਹ ਗੱਲ ਤਾਂ ਹੈਗੀ ਹੈ। ਵੈਸੇ ਵੀ ਉਹ ਤਾਂ ਮੇਰੀ ਬਹੁਤ ਵਧੀਆ ਫਰੈਂਡ ਹੈਗੀ, ਪਰ ਤੁਸੀਂ ਨਾ ਵਾਲੀ ਉਹਦੇ ਨਾਲ ਕਿਤੇ ਖੁੱਲ ਕੇ ਗੱਲ ਜੀ ਕਰਨ ਲੱਗ ਜਾਓ ਫਿਰ ਜਾਣ।
ਉਹ ਤਾਂ ਆਪਾਂ ਵੇਖਾਂਗੇ ਵੀ।
ਕੀ ਮਤਲਬ ਦੇਖਾਂਗੇ?
ਮਜ਼ਾਕ ਕਰਦਾ ਹੈਗਾ, ਮੈਂ ਕੀ ਕਰਨਾ ਹੈਗਾ? ਮੇਰੇ ਕੋਲ ਤੂੰ ਹੈਗੀ ਹੈਗੀ, ਮੈਂ ਕਿਸੇ ਵੱਲ ਵੇਖ ਕੇ ਕੀ ਲੈਣਾ। ਚੱਲ ਇੱਕ ਵਾਰੀ ਮਾਂ ਨਾਲ ਜ਼ਰੂਰ ਗੱਲ ਕਰ ਲਈ, ਕਿਤੇ ਸਾਰੀ ਗੱਲ ਹੁਣ ਮੇਰੇ ਤੇ ਸਿੱਟਦੇ ਵੀ ਤੁਸੀਂ ਹਾਂ ਕਰਤੀ ਤੇ ਬਸ ਠੀਕ ਹੈ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਵੀ ਪੁੱਛੂੰਗੀ।
ਹਾਂ, ਮਾਂ ਨੂੰ ਜ਼ਰੂਰ ਪੁੱਛ ਲਈ। ਚੱਲ ਐਂ ਕਰ, ਮੈਨੂੰ ਹੁਣ ਚਾਹ ਦੀ ਘੁੱਟ ਲਿਆ ਕੇ ਦੇ ਤੇ ਮੈਂ ਖੇਤ ਨੂੰ ਵੀ ਜਾਣਾ ਫਿਰ।
ਬਣਾਉਣੀ ਹੈ ਚਾਹ। ਕੁਛ ਖਾਣਾ ਤਾਂ ਨਹੀਂ ਹੈਗਾ ਤੁਸੀਂ?
ਅਮ, ਨਾ ਯਾਰ, ਹਜੇ ਤਾਂ ਕੁਝ ਖਾਣ ਦਾ ਮਨ ਨਹੀਂ, ਬਸ ਕੱਲੀ ਚਾਹ ਬਣਾ ਲਾ। ਜੇ ਕੁਝ ਖਾਣ ਦਾ ਮਨ ਕਰਿਆ ਤਾਂ ਮੈਂ ਘੰਟੇ ਦੋ ਘੰਟੇ ਤੱਕ ਵੈਸੇ ਵੀ ਆ ਹੀ ਜਾਣਾ ਘਰੇ, ਫਿਰ ਆ ਕੇ ਖਾ ਲਵਾਂ।
ਠੀਕ ਹੈ ਜੀ, ਮੈਂ ਬਣਾਉਣੀ ਹੈ ਚਾਹ।
ਹਾਂ, ਬਣਾ ਲਾ।
ਮੰਮੀ, ਕੀ ਲੱਭੀ ਜਾਂਦੇ ਹੋ ਤੁਸੀਂ?
ਕੁੜੀ ਮੈਂ ਤਾਂ ਮਿਰਚਾਂ ਦੇਖਦੀ ਸੀਗੀ, ਮਿਰਚਾਂ ਜਿਹੀਆਂ ਲੱਗਣੋਂ ਹਟੀਆਂ, ਉਹ ਫੁੱਲ ਜਿਹੇ ਤਾਂ ਲੱਗੇ ਪਏ ਨੇਗੇ, ਉਹ ਆਹ ਨਿੱਕੀ ਨਿੱਕੀ ਲਾਲ ਜਿਹੀਆਂ ਤਾਂ ਲੱਗ ਰਹੀਆਂ ਨੇ।
ਆਹ ਤਾਂ ਬਾਲੀਆਂ ਕੌੜੀਆਂ ਮੰਮੀ, ਇਹ ਨਾ ਤੋੜ ਤੋੜ ਕੇ ਲੈ ਕੇ ਜਾਈ।
ਆ ਜਾਂ ਇਹ ਕਰਦਾ ਵੀ ਜਾਂਦੇ ਹਰੀਆਂ ਜਿਹੀਆਂ ਮਿਰਚਾਂ ਦੀ ਚਟਣੀ ਹੋਵੇ। ਮੈਂ ਚੱਲ ਦਹੀਂ ਦੇ
ਫਿਰ ਆਪਾਂ ਬਾਜ਼ਾਰੋਂ ਮੰਗਾ ਲੈਂਦੇ ਹੈਗੇ, ਜੇ ਇੱਥੇ ਸਬਜ਼ੀ ਵਾਲਾ ਆਇਆ ਉਹ ਤੋਂ ਲੈ ਲਾਂਗੇ।
ਚੱਲ ਲੈ ਲਾਂਗੇ। ਆਹ ਵੀ ਚਾਰ ਬੂਟੇ ਸੀ, ਮੈਂ ਕਿਹਾ ਇਹਨਾਂ ਤੇ ਵੀ ਉਹ ਆ ਹੁਣ ਮੀਂਹ ਜਿਹੇ ਦਾ ਕਰਕੇ ਖੜ ਜੇ ਗਈਆਂ।
ਆਹ ਤਾਂ ਵਧੀਆ ਹੋਈ ਜਾਂਦੀ ਹੈ ਨਾ।
ਹਾਂ, ਇਹ ਤਾਂ ਵਧੀਆ ਹੋ ਗਈ। ਆ ਵੀ ਇਹਨਾਂ ਨੇ ਆ ਦੇਖੋ ਫੁੱਲਾਂ ਜਿਹਾ ਭਰ ਗਏ ਹੁਣ ਤਾਂ ਬੂਟੇ ਜੇ।
ਉਹ ਅਹ ਮੰਮੀ, ਮੈਂ ਕੋਈ ਗੱਲ ਕਰਨੀ ਸੀ ਤੁਹਾਡੇ ਨਾਲ।
ਗੱਲ ਕਰਨੀ? ਹਾਂ, ਕੀ ਕਹਿਣਾ ਸੀਗਾ?
ਉਹ ਮੈਂ ਨਾ ਐਂ ਕਹਿੰਦੀ ਸੀ ਵੀ ਆਪਣਾ ਇੱਕ ਰੂਮ ਫ੍ਰੀ ਪਿਆ ਗਾ ਨਾ।
ਹੂੰ।
ਉਹ ਮੇਰੇ ਨਾਲ ਨਾ ਕੁੜੀ ਇੱਕ ਕੰਮ ਕਰਦੀ ਆ, ਵਿਚਾਰੀ ਪੀਜੀ 'ਚ ਰਹਿੰਦੀ ਹੈਗੀ, ਉੱਥੇ ਨਸ਼ੇੜੀ ਜੇ ਵਾਲੇ ਨੇ। ਹੁਣ ਮੈਨੂੰ ਕਾਫੀ ਵਾਰ ਕਹਿਤਾ ਵੀ ਦੀਦੀ, ਜੇ ਕੋਈ ਰੂਮ ਮਿਲਦਾ ਤਾਂ ਮੇਰੇ ਵਾਸਤੇ ਪੁੱਛ ਲੈ। ਮੈਂ ਸੋਚਿਆ ਵੀ ਆਪਾਂ ਆਹ ਵਾਲਾ ਰੂਮ ਉਹਨੂੰ ਦੇ ਦਿੰਨੇ ਹੈਗੇ।
ਕੁੜੇ ਪੁੱਤ, ਪਹਿਲਾਂ ਮੈਨੂੰ ਐਂ ਦੱਸ, ਤੂੰ ਉਹੀ ਗੱਲ ਕਹਿ ਤਾਂ ਦਿੱਤਾ, ਅਗਲੇ ਦੇ ਢਿੱਡ ਦਾ ਕੀ ਪਤਾ। ਪਹਿਲਾਂ ਐਂ ਦੱਸ ਵੀ ਵਿਆਹੀ ਹੈ ਕਿ ਕੁਮਾਰੀ ਹੈ?
ਮਾਂ, ਕੁੜੀ ਤਾਂ ਕੁਮਾਰੀ ਹੈਗੀ, ਪਰ ਇਹੋ ਜਿਹੀ ਗੱਲ ਨਹੀਂ ਹੈਗੀ, ਕੁੜੀ ਬਹੁਤ ਸਿਆਣੀ ਹੈਗੀ, ਮੇਰੇ ਨਾਲੋਂ ਪਹਿਲਾਂ ਦੀ ਕੰਮ ਕਰਦੀ ਹੈਗੀ ਇੱਥੇ ਬੈਂਕ 'ਚ।
ਅੱਛਾ, ਤੇਰੇ ਨਾਲ ਹੈ?
ਹਾਂ, ਮੇਰੇ ਨਾਲ ਲੱਗੀ ਹੋਈ ਹੈਗੀ।
ਤੇ ਫਿਰ ਵੀ ਏਦੂ ਪਹਿਲਾਂ ਕਿੱਥੇ ਰਹਿੰਦੀ ਸੀ ਉਹ?
ਪਹਿਲਾਂ ਉਹਦਾ ਅਹ, ਸ਼ਹਿਰ ਮਲੋਟ ਸੀਗਾ ਵਿਚਾਰੀ, ਉਧਰੋਂ ਫਿਰ ਇੱਧਰ ਅਪ ਡਾਊਨ ਕਰਨਾ ਬਹੁਤ ਔਖਾ ਸੀ। ਫਿਰ ਇੱਥੇ ਪੀਜੀ 'ਚ ਰਹਿੰਦੀ ਸੀਗੀ ਤੇ ਉੱਥੇ ਇੱਕ ਮੁੰਡੇ ਜਿਹੇ ਰਹਿੰਦੇ ਹੈਗੇ, ਉਹ ਨਸ਼ਾ ਪੱਤਾ ਜਿਹਾ ਕਰਦੇ ਨੇ।
ਹੂੰ।
ਕਾਫੀ ਵਾਰ ਉਹਨੂੰ ਛੇੜ ਛੁੜ ਵੀ ਦਿੱਤਾ ਵਿਚਾਰੀ ਨੂੰ। ਫਿਰ ਉਹਨੇ ਵਿਚਾਰੇ ਨੇ ਮੈਨੂੰ ਕਿਹਾ ਸੀਗਾ ਵੀ ਜੇ ਦੀਦੀ ਬਣਦਾ ਤਾਂ ਕੁਛ ਮੈਨੂੰ ਦੱਸੀ।
ਕੁੜੀ ਵੀਰ, ਹੋਰ ਤਾਂ ਕੁਛ ਨਹੀਂ, ਅੱਜ ਕੱਲ੍ਹ ਨਾ ਉਹੀ ਗੱਲ ਮੁਟਿਆਰਾਂ ਧੀ ਪੁੱਤ ਜਦੋਂ ਘਰੇ ਰੱਖਣਾ ਆਪ ਨੂੰ ਵੀ ਡਰ ਜਿਹਾ ਲੱਗਦਾ। ਅਗਲਾ ਕਹਿੰਦਾ ਗਾ ਉਹੀ ਗੱਲ ਘਰੇ ਰੱਖ ਰੱਖੀ ਹੈ, ਜਾਂ ਤਾਂ ਭਾਈ ਆਦੀ ਜ਼ਿੰਮੇਵਾਰੀ ਤੇ।
ਲੈ ਮਾਂ, ਡਰ ਵਾਲੀ ਕਿਹੜੀ ਗੱਲ ਆ, ਆਪਣੇ ਘਰੇ ਕੌਣ ਰਹਿੰਦਾ ਹੈਗਾ?
ਰਹਿਣ ਦਾ ਕੀ ਨਹੀਂ ਪਤਾ, ਮੁੰਡੇ ਬਥੇਰੇ ਸਿਆਣੇ ਨੇ ਅੱਜ ਕੱਲ੍ਹ, ਹੋਰ ਦਾ ਟਾਈਮ ਦਾ ਨਹੀਂ ਪਤਾ ਕਿਤੇ ਇੱਥੇ ਹੋਈ ਗੱਲ ਤੂੰ ਘਰੇ ਰੱਖ ਲੈ ਤੇ ਮਗਰ ਮੁੰਡੇ ਸੁੰਡੇ ਆਉਣ ਲੱਗ ਜਾਣ, ਐਂ ਵੀ ਡਰ ਲੱਗਦਾ।
ਮਾਂ ਤੂੰ ਬਾਹਲਾ ਕਾਹਤੋਂ ਸੋਚਦੀ ਹੁੰਦੀ ਆ? ਮੈਂ ਕਹੀ ਤਾਂ ਜਾਂਦੀ ਹਾਂ, ਉਹ ਤਾਂ ਬਹੁਤ ਸਿਆਣੀ ਹੈਗੀ ਵਿਚਾਰੀ, ਉਹ ਤਾਂ ਪਰੇਸ਼ਾਨ ਹੈਗੀ। ਮੈਂ ਕਿਹਾ ਚੱਲ ਮੈਂ ਉਹਨੂੰ ਕਹਿਤਾ ਸੀਗਾ, ਮੈਂ ਕਿਹਾ ਪਰ ਮੈਨੂੰ ਬਸ ਤੁਹਾਡੀ ਪਰਮਿਸ਼ਨ ਚਾਹੀਦੀ ਆ ਵੀ ਉਹਨੂੰ ਘਰੇ ਰੱਖ ਲਈਏ ਜਾਂ ਨਹੀਂ। ਜਾਂ ਫਿਰ
ਚੱਲ ਮੈਂ ਤਾਂ ਖਰ ਕੀ ਕਹਿਣਾ ਪੁੱਤ, ਉਹ ਤਾਂ ਐਂ ਵੀ ਮੈਂ ਤਾਂ ਤੇਰੀ ਆਪਦੀ ਤੂੰ ਜ਼ਿੰਮੇਵਾਰੀ ਤੇ ਲਿਆਈ, ਠੀਕ ਹੈ ਨਾ? ਕੱਲ ਨੂੰ ਆਹ ਗੱਲ ਲਾਂਭਾ ਨਾ ਹੋਵੇ ਘਰੇ ਵੀ ਕਿਤੇ ਤੇ ਫੋਨ ਲਾਈ ਜਾਵੇ ਤੇ ਮਗਰ ਉਹੀ ਗੱਲ ਵੀ ਡਰ ਵੀ ਲੱਗਦਾ ਅੱਜ ਕੱਲ੍ਹ ਤੇ ਵੀਹਾਂ ਚ ਲੱਗ ਜਾਣ ਲੱਗ ਗੇੜੇ ਮਾਰਨ ਵਾਲਾ ਕਹਿੰਦਾ ਨਾ ਘਰੇ ਕੁੜੀ ਰਹਿੰਦੀ ਹੈ। ਹੋਰ ਮੈਂ ਕੋਈ ਕਾਸੇ ਤੋਂ ਨੀ ਡਰਦੀ, ਮੈਂ ਤਾਂ ਐਂ ਨਹੀਂ ਜੇ ਤੈਨੂੰ ਸਾਰਾ ਪਤਾ ਹੈ ਕੋਈ ਨਾ ਰੱਖ ਲੈ, ਉਹ ਆਪਣਾ ਇੱਕ ਕਮਰਾ ਵਿਹਲੇ ਹੀ ਪਿਆ।
ਬਸ ਫਿਰ ਮੰਮੀ ਕੁੜੀ ਤਾਂ ਸਿਆਣੀ ਹੈਗੀ, ਮੈਂ ਜਾਣਦੀ ਆ ਨਾ ਉਹਨੂੰ, ਬਾਕੀ ਕੋਈ ਲਾਂਭਾ ਨਹੀਂ ਆਉਂਦਾ ਉਹਦੇ ਵੱਲੋਂ, ਬੇਫਿਕਰ ਰਹੋ ਤੁਸੀਂ।
ਬਾਕੀ ਤੇਰੇ ਫਿਰ ਤੇਰੇ ਨਾਲ ਹੀ ਆਇਆ ਕਰੂ, ਨਾਲ ਹੀ ਵਗ ਜਾ ਕਰੂਗੀ।
ਹਾਂ ਮੇਰੇ ਨਾਲ ਹੀ ਆਇਆ ਕਰੂਗੀ ਤੇ ਮੇਰੇ ਨਾਲ ਹੀ ਵਗ ਜਾ ਕਰੂਗੀ ਸਵੇਰੇ।
ਚੱਲ ਫਿਰ ਹਾਂ ਦੇਖ ਲੈ, ਕਹੀ ਦੀ ਫਿਰ ਉਹਨੂੰ ਨਾਲ ਲਿਆਈ, ਜੇ ਜਾਵੇਂਗੀ ਤਾਂ ਹੈਗੀ ਫਿਰ ਉਹਨੂੰ ਕਹੀ ਦੀ ਕਹਦੇ ਵੀ ਇੱਥੇ ਲੀੜਾ ਕੱਪੜਾ ਚੱਕ ਲਿਆ ਚੱਲ।
ਮਾਂ ਮੈਂ ਤਾਂ
ਮੈਂ ਤਾਂ ਕੁਛ ਨਹੀਂ ਕਹਿੰਦੀ ਪੁੱਤ, ਮੈਨੂੰ ਤਾਂ ਬਸ ਆਹ
ਮੈਂ ਤਾਂ ਕਹਿ ਦੂੰਗੀ, ਪਰ ਕੱਲ ਨੂੰ ਜੇ ਕੋਮਲ ਦੀਦੀ ਆ ਗਈ ਤਾਂ?
ਕੋਈ ਨਾ ਵਿੱਚ ਆਪੀ ਕੋਮਲ ਬੋਲ ਕੇ ਬਹਿ ਜੂਗੀ, ਕੋਈ ਗੱਲ ਵੀ ਅਮ, ਉਹਨੂੰ ਪਤਾ ਤਾਂ ਖਰ ਹੈ।
ਮੈਨੂੰ ਆਏ ਹੈਗੀ ਉਹ ਕੁੜੀ ਵਧੀਆ ਸਿਆਣੀ ਹੈਗੀ, ਵਿਚਾਰੀ ਪਰੇਸ਼ਾਨ ਵੀ ਹੈਗੀ, ਤੇ ਜੇ ਕੋਮਲ ਦੀਦੀ ਨੇ ਬੋਲਿਆ ਤਾਂ ਫਿਰ ਮਾਂ ਮੈਂ ਵੀ ਨਹੀਂ ਚੁੱਪ ਰਹਿੰਦੀ। ਕਿੰਨਾ ਕੁ ਟਾਈਮ ਉਹਦੀਆਂ ਸੁਣੂੰਗੀ ਮੈਂ, ਆਪਦੇ ਵੀ ਕੋਈ ਲਾਈਫ ਦੇ ਡਿਸੀਜਨ ਹੁੰਦੇ ਹੈਗੇ।
ਖਰੇ ਇਹ ਤਾਂ ਹੈਗਾ, ਚੱਲ ਕੋਈ ਨਾ ਆਪੇ ਕੋਮਲ ਬੋਲ ਕੇ ਬਹਿ ਜੂਗੀ, ਫਿਰ ਉਹੀ ਗੱਲ ਹੁਣ ਕੀ ਕਰਿਆ ਜਾਵੇ। ਕੋਈ
ਚੱਲ ਮਾਂ ਫਿਰ ਹੁਣ ਤੂੰ ਐਂ ਦੱਸ, ਤੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਨਾ?
ਨਾ ਮੈਨੂੰ ਕੋਈ ਨਹੀਂ ਪਤਾ, ਮੈਂ ਤਾਂ ਬਸ ਜਿਹੜੀ ਗੱਲ ਤੈਨੂੰ ਕਹੀ ਤੀ ਨਾ, ਮੈਨੂੰ ਲਾਂਭਿਆਂ ਤੋਂ ਡਰ ਲੱਗਦਾ, ਹੋਰ ਮੈਨੂੰ ਕੁਛ ਨਹੀਂ ਵੀ ਬਸ ਤੈਨੂੰ ਪਤਾ ਕਿ ਵੀ ਸਿਆਣੀ ਹੈ ਵਧੀਆ, ਬਸ ਚੱਲ ਕੋਈ ਨਾ ਰਹਿ ਜੂਗੀ।
ਫਿਰ ਮੈਂ ਉਹ ਕੁੜੀ ਨੂੰ ਕਹਿ ਦਾਂ? ਮਾਂ ਕੋਈ ਲਾਂਭਾ ਨਹੀਂ ਆਉਂਦਾ, ਬਸ ਤੂੰ ਬੇਫਿਕਰ ਰਹਿ। ਹੁਣ ਮੈਂ ਕਹਿਣਾ ਫਿਰ ਕੱਲ ਤੋਂ ਆ ਜਾਊਗੀ।
ਹਾਂ ਕਹੀ ਦੀ ਪੁੱਤ, ਕੋਈ ਨਾ ਚੱਲ।
ਚੰਗਾ ਫਿਰ ਮੈਂ ਅੱਜ ਸਬਜ਼ੀ ਸੁਬਜ਼ੀ ਕੀ ਬਣਾਵਾਂ?
ਹੁਣ ਆਲੂ ਹੀ ਪਏ ਨੇ, ਆਲੂ ਹੀ ਚੀਰ ਲੈ, ਕਾਸੇ ਦਾਲ ਨੀਆਂ ਝੜਦਾ ਕਰਕੇ ਹੁਣ ਦਾਲਾਂ ਵਾਲੇ ਵੀ ਹੁਣੋਂ ਹਟ ਗਏ। ਤਾਈਆਂ ਤਾਂ ਦੇਖਾ ਮਿਰਚਾਂ ਦੇਖਦੀ, ਮਿਰਚਾਂ ਵੀ ਲੱਗਣੋਂ ਹਟ ਰਹੀਆਂ ਨੇ।
ਚੱਲ ਫਿਰ ਮੈਂ ਚਲ ਮੈਂ ਆਲੂਆਂ ਦੀ ਸਬਜ਼ੀ ਬਣਾ ਲੈਂਦੀ ਹੈਗੀ।
ਆਓ ਬਣਾ ਲੈ। ਤੇ ਇਹਦੀ ਵੀ ਗੱਲ ਸਹੀ ਹੈ, ਚੱਲ ਜਦੋਂ ਇਹਦੇ ਨਾਲ ਰਹਿੰਦੀ ਹੈ ਮੈਂ ਤਾਂ ਫਿਰ ਕੀ ਡਰ ਹੋ ਜੇ, ਇਹਨੂੰ ਪਤਾ ਹੀ ਹੋਊ ਸਾਰਾ। ਚੱਲ ਮੈਂ ਤਾਂ ਕੁਛ ਨਹੀਂ ਕਹਿਣਾ, ਵਿੱਚ ਹੀ ਆ ਕੇ ਆ ਕੇ ਉਹ ਬੋਲ ਕੇ ਬਹਿ ਜੂਗੀ। ਚੱਲ ਜੇ ਜਵਾਕੜੀ ਵਿਚਾਰੀ ਉਹੀ ਗੱਲ ਵੀ ਅਗਲੀ ਨੂੰ ਕੋਈ ਮਾੜਾ ਮੋਟਾ ਉੱਥੇ ਕੋਈ ਡਰ ਡੂਰਾ ਫੇਰ ਹੀ ਅਗਲੀ ਨੇ ਇੱਥੇ ਕਿਹਾ ਲਿਆਉਣ ਨੂੰ। ਨਾ ਦੋਨੇ ਵਧੀਆ ਰਲ ਕੇ ਵਗ ਜਾ ਕਰਨੀਆਂ, ਰਲ ਕੇ ਰੱਖ ਕੇ ਆ ਜਾ ਕਰਨੀਆਂ। ਚੱਲ ਮਨਾ।
ਆ ਜਾ ਮਾਂ।
ਆ ਗਿਆ ਪੁੱਤ?
ਹਾਂ ਮਾਂ, ਆ ਗਿਆ।
ਚੜਾ ਲਿਆ ਕੁੜੀ ਉਹ ਕੁੜੀ ਨੂੰ ਵੀ?
ਹਾਂ ਹਾਂ, ਉਹ ਵੀ ਨਾਲ ਹੀ ਹੈਗੀ, ਉਹ ਆਉਂਦੀ ਹੈਗੀ।
ਹੈ ਚੰਗਾ ਪੁੱਤ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ, ਹੋ ਠੀਕ ਹੈ ਬਈ?
ਹਾਂਜੀ ਹਾਂਜੀ।
ਮੰਮੀ, ਇਹ ਮਨਪ੍ਰੀਤ।
ਅਸੀਂ ਇਹ ਕੁੜੀ ਐ।
ਹਾਂ।
ਹਾਂ, ਚੱਲ ਵਧੀਆ ਪੁੱਤ, ਰਲ ਮਿਲ ਕੇ ਉਹੀ ਗੱਲ ਤੁਹਾਡਾ ਨਾਲ ਤਾਂ ਜੀ ਲੱਗੂਗਾ, ਨਾਲੇ ਰਲ ਮਿਲ ਕੇ ਵਗ ਜਿਆ ਕਰੋਗੀਆਂ ਹਨਾ।
ਹਾਂਜੀ ਹਾਂਜੀ।
ਹਾਂ ਸੰਦੀਪ, ਪਾਣੀ ਲਿਆ ਪੁੱਤ।
ਹਾਂ ਮੰਮੀ, ਨਾਲ ਮੈਂ ਚਾਹ ਬਣਾਉਣੀ ਹੈ।
ਹਾਂ, ਬਣਾ ਲੈ। ਹੋਰ ਕਿਵੇਂ ਪੁੱਤ, ਤੁਹਾਡੇ ਘਰ 'ਚ ਕੌਣ ਕੌਣ ਨੇ?
ਸਾਡੇ ਘਰੇ ਮੇਰੀ ਮੰਮੀ ਹੈ ਜੀ, ਮੇਰੇ ਫਾਦਰ ਹੈ ਤੇ ਇਹ ਇੱਕ ਮੇਰਾ ਬ੍ਰਦਰ ਹੈ।
ਤੇ ਵੀ ਊਂ ਇੱਥੋਂ ਜਿਵੇਂ ਤੂੰ ਹੁਣ ਇੱਥੇ ਬੰਕ ਚ ਆਉਂਦੀ ਆ, ਪਿੰਡ ਦੂਰ ਵਾਹਵਾ ਵੱਟ ਪੈ ਜਾਂਦਾ।
ਹਾਂਜੀ, ਅ, ਵੈਸੇ ਮੈਂ ਮਲੋਟ ਦੀ ਹਾਂ।
ਅੱਛਾ।
ਮਲੋਟ ਲਵੇ ਪਿੰਡ ਹੈ ਸਾਡਾ।
ਅੱਛਾ।
ਤੇ ਫਿਰ ਇੰਨੀ ਦੂਰੋਂ ਡੇਲੀ ਅਪ ਡਾਊਨ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵੀ ਲੇਟ ਵਾਲਾ ਹੋ ਜਾਂਦੇ ਸੀ। ਫਿਰ ਉਹਨੇ ਪਹਿਲਾਂ ਪੀਜੀ ਜੁਆਇਨ ਕੀਤਾ, ਪੀਜੀ ਦੇ ਵਿੱਚ ਸਿਸਟਮ ਸਹੀ ਨਹੀਂ ਸੀ, ਤਾਂ ਕਰਕੇ ਚਲੋ ਫਿਰ ਮੇਰੀ ਸੰਦੀਪ ਨਾਲ।
ਐਂ ਤਾਂ ਪੁੱਤ ਮੈਨੂੰ ਸੰਦੀਪ ਨੇ ਦੱਸਿਆ ਸੀ, ਕਹਿੰਦੀ ਮੰਮੀ ਉੱਥੇ ਮੁੰਡੇ ਸੁੰਡੇ ਵੀ ਰਹਿੰਦੇ ਨੇ। ਅੱਜ ਕੱਲ੍ਹ ਪੁੱਤ ਟਾਈਮ ਵੀ ਮਾੜੇ ਐ।
ਹਾਂਜੀ, ਉਹੀ ਗੱਲ ਆਂਟੀ ਜੀ, ਇਕੱਲੀ ਕੁੜੀ ਨੂੰ ਨਾ ਔਖਾ ਹੋ ਜਾਂਦਾ।
ਹੋ ਜਾਂਦਾ ਪੁੱਤ।
ਇਸੇ ਲਈ ਫਿਰ ਸੰਦੀਪ ਕਹਿੰਦੇ ਸਾਡੇ ਵੀ ਇੱਕ ਰੂਮ ਖਾਲੀ ਹੈ, ਨਾਲੇ ਕਹਿੰਦੀ ਚੱਲ ਆਪਣੀ ਬਣਦੀ ਵਧੀਆ ਹੈ, ਕਹਿੰਦੀ ਤੂੰ ਉੱਥੇ ਰਹਿ ਲਿਆ ਕਰੇਂਗੀ ਜੇ ਤੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਕਿਹਾ ਮੈਨੂੰ ਤਾਂ ਕੀ ਪ੍ਰੋਬਲਮ, ਵਧੀਆ ਫੈਮਿਲੀ ਮਿਲ ਰਹੀ ਹੈ।
ਪੁੱਤ ਮੇਰੀ ਗੱਲ ਸੁਣ, ਘਰੇ ਨਾ ਸਾਡੇ ਪੂਰਾ ਟੈਨਸ਼ਨ ਨਹੀਂ। ਮੁੰਡਾ ਦੇਖ ਦੋਨੇ ਮੇਰੇ, ਇੱਕ ਤਾਂ ਚਲਾ ਹੁਣ ਆ ਤਾਂ ਵੱਡੀ ਨੂੰ ਤਾਂ ਮੇਰੀ ਗਈ ਹੋਈ ਐ।
ਅੱਛਾ ਜੀ।
ਪਤਾ ਨਹੀਂ ਉਹਨਾਂ ਦੇ ਭਾਈ ਕੋਈ ਹੋ ਗਿਆ ਉਹ ਸਕੀਰੀ 'ਚ ਕੋਈ ਜਾਂ ਨਾਲ ਵਗ ਗਿਆ, ਪਤਾ ਆਈ ਨਹੀਂ, ਦੋ ਤਿੰਨ ਦਿਨ ਹੋ ਗਏ।
ਹਾਂਜੀ।
ਮੁੰਡਾ ਤਾਂ ਮੇਰਾ ਤਾਂ ਖੇਤ ਹੀ ਰਹਿੰਦਾ ਹੈ।
ਅੱਛਾ ਜੀ।
ਛੱਡ ਵੀ ਆਇਆ ਕਰੂ, ਲੈ ਵੀ ਆਇਆ ਕਰੂ, ਇਹੋ ਜਿਹੀ ਕੋਈ ਗੱਲ ਨਹੀਂ, ਕਿ ਸਾਨੂੰ ਤਾਂ ਉਹਨੇ ਨੇੜੇ ਪੈ ਜਾਂਦਾ ਹੈ।
ਹਾਂਜੀ ਹਾਂਜੀ।
ਹਾਂ, ਇਹ ਤਾਂ ਸਾਰੀ ਵੀਹ ਮਿੰਟਾਂ ਦੀ ਬਾਟ ਹੈ।
ਹਾਂਜੀ
ਤੇ ਮੇਰੀ ਧੀ ਸਮਾਂ ਦੀ ਉਹੀ ਗੱਲ ਵਧੀਆ ਰਲ ਕੇ ਵਗ ਜਿਆ ਕਰੂੰਗੀ, ਰਲ ਕੇ ਆ ਜਾ ਕਰੂੰਗੀ। ਸਾਡੇ ਘਰੇ ਕੋਈ ਟੈਨਸ਼ਨ ਨਹੀਂ ਪੁੱਤ ਤੈਨੂੰ, ਤੂੰ ਚਿੱਤੀ ਹੋ ਕੇ ਮੌਜ ਨਾਲ ਆਉਣਾ ਹੈ, ਭਾਵੇਂ ਮੈਂ ਤੇਰੇ ਕੋਲੇ ਵੀ ਪੈ ਜਾ ਕਰੂੰਗੀ।
ਹਾਂਜੀ। ਹਾਂਜੀ ਆਂਟੀ ਜੀ, ਕੋਈ ਪ੍ਰੋਬਲਮ ਨਹੀਂ, ਸਗੋਂ ਮੈਂ ਇਕੱਲੀ ਸੋਇਆ ਕਰੂੰਗੀ, ਆਪਾਂ ਦੋਨੇ ਗੱਲਾਂ ਕਰ ਲਿਆ ਕਰਾਂਗੇ।
ਹਾਂ, ਗੱਲਾਂ ਕਰਨਿਆ ਕਰਾਂਗੀਆਂ ਆਏ ਆ ਪੁੱਤ, ਤਾਂ ਨਾ ਕੋਈ ਡਰ ਨਾ ਡੁੱਕਰਾ ਹਨਾ। ਪਿੰਡ ਵੀ ਤੇਰਾ ਫਿਰ ਖਾਸੀ ਵੱਟ ਪੈ ਜਾਂਦਾ ਪੁੱਤ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਫਿਰ ਐਵੇਂ ਨਾ ਮੈਂ ਹਫ਼ਤੇ ਬਾਅਦ ਮੈਂ ਘਰ ਜਾ ਆਉਂਦੀ ਹੁੰਦੀ ਹਾਂ, ਇਸ ਕਰਕੇ ਹਫ਼ਤੇ ਬਾਅਦ ਮੈਂ ਚੱਲ ਜਾ ਕਰੂੰਗੀ ਫਿਰ ਜਿਵੇਂ ਸੈਟਰਡੇ ਸੰਡੇ।
ਫਿਰ ਹੁਣ ਉੱਥੇ ਘਰੇ ਪਿੰਡ ਫੋਨ ਫਾਨ ਲਾ ਕੇ ਦੱਸ ਦੱਸ ਦੀ ਪੁੱਤ ਕੀ ਉਹੀ ਗੱਲ ਮੰਮੀ ਡੈਡੀ ਫਿਰ ਸੋਚ ਕਰਨ।
ਨਾ ਨਾ ਜੀ ਨਾ ਜੀ, ਮੈਂ ਉਹਨਾਂ ਨਾਲ ਸਲਾਹ ਕਰਕੇ ਹੀ ਸੰਦੀਪ ਨੂੰ ਹਾਂ ਕਰੀ ਸੀ। ਉਹ ਕਹਿੰਦੇ ਸਗੋਂ ਵਧੀਆ ਤੈਨੂੰ ਫੈਮਿਲੀ ਮਿਲ ਰਹੀ ਹੈ, ਫੈਮਿਲੀ ਵਰਗੀ ਰੀਸ ਨਹੀਂ ਹੁੰਦੀ।
ਹੁੰਦੀ ਨਹੀਂ ਪੁੱਤ। ਹਾਂ, ਆ ਤਾਂ ਬਾਲਾ ਵਧੀਆ ਹੋਇਆ, ਚੱਲ ਕੋਈ ਨਾ, ਇੱਥੇ ਤੈਨੂੰ ਕੋਈ ਡਰ ਨਹੀਂ ਡੁੱਕਰ ਨਹੀਂ, ਭਾਵੇਂ ਦੀ ਉਹੀ ਗੱਲ ਕਿਵੇਂ ਮਰਜ਼ੀ ਪੈ ਜਾ ਬਹਿ ਜਾ ਹਨਾ, ਬੈਠੀ ਰਿਹਾ ਕਰੇਂਗੀ। ਤੇ ਗੱਲ ਕਰਾਂ ਆ ਪੁੱਤ ਵੀ ਚੱਲ ਅੱਜ ਕੱਲ੍ਹ ਟਾਈਮ ਹੈ ਨਹੀਂ ਬਾਹਰ ਰਹਿਣ ਦੇ ਤਾਂ, ਬਾਹਰ ਟਾਈਮ ਮਾੜੇ ਨੇ।
ਹਾਂਜੀ ਹਾਂਜੀ। ਉਹੀ ਤਾਂ ਗੱਲ ਹੈ ਆਂਟੀ, ਅੱਜ ਕੱਲ੍ਹ ਹੈ ਨਹੀਂ।
ਕੁੜੇ ਲਿਆ ਚਾਹ ਪਾਣੀ, ਮਾੜੀ ਟਾਈਮ ਲਾਤਾ।
ਚਲੋ ਕੋਈ ਗੱਲ ਨਹੀਂ ਆਂਟੀ, ਤੁਸੀਂ ਮੈਨੂੰ ਰੂਮ ਦੱਸ ਦਿੰਦੇ ਕਿਹੜਾ, ਇਹ ਵਾਲਾ ਜਾਂ ਉੱਧਰ ਹੀ ਹੈ?
ਇੱਧਰ ਹੀ ਆ ਪੁੱਤ, ਆ ਸੀਗਾ।
ਅ, ਚਲੋ ਕੋਈ ਗੱਲ ਨਹੀਂ, ਮੈਂ ਚੇਂਜ ਕਰ ਲਾਂ।
ਹਾਂ, ਬੇਲੀ ਪਿਆ ਪੁੱਤ ਇੱਥੇ, ਕੋਈ ਨਾ।
ਠੀਕ ਹੈ।
ਲੈ ਚਲੋ ਤਾਂ ਵਧੀਆ ਹੋਇਆ, ਨਾਲੇ ਮੈਨੂੰ ਟੈਨਸ਼ਨ ਨਿਬੜ ਗਈ, ਦੋਨੇ ਰਲ ਕੇ ਆ ਜਾ ਕਰਨਗੀਆਂ। ਪਹਿਲਾਂ ਕੱਲੀ ਜਾਂਦੀ ਸੀ, ਹੁਣ ਤਾਂ ਇੱਕ ਮੌਕੇ ਕੱਲੀਆਂ ਭਾਵੇਂ ਬੱਸ ਤੇ ਹੀ ਵਗ ਜਾਣਗੀਆਂ, ਤਾਂ ਵੀ ਕੋਈ ਸੋਚ ਨਹੀਂ। ਚੱਲ ਮਨਾ।
ਆਹ ਖੜੀ ਆ ਭੂਆ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ, ਹੋਰ ਕਿਵੇਂ, ਠੀਕ ਹੈ?
ਵਧੀਆ ਵਧੀਆ, ਹੋਰ ਸੈੱਟ ਹੋ?
ਹਾਂ ਸੈੱਟ ਹੈ। ਨਾ ਅੱਜ ਕਿਵੇਂ ਭੂਆ ਦੀ ਯਾਦ ਆ ਗਈ?
ਉਹ ਮੇਰਾ ਪੇਪਰ ਸੀਗਾ ਇੱਥੇ ਮਾਨਸਾ, ਮੈਂ ਕਿਹਾ ਕੱਲ ਨੂੰ ਵੀ ਹੈਗਾ ਤੇ ਮੈਂ ਕਿਹਾ ਚੱਲ ਉੱਥੇ ਵਗ ਚੱਲਦਾ ਗਾ।
ਅੱਛਾ, ਪੇਪਰ ਕਰਕੇ ਆ ਗਿਆ, ਹੁਣ ਤਾਂ ਭੂਆ ਨੂੰ ਭੁੱਲ ਰਹੇ ਹੋ।
ਹੂੰ। ਹੋਰ ਕੀ ਕਰੀਏ, ਟਾਈਮ ਹੀ ਨਹੀਂ ਲੱਗਦਾ ਹੁਣ, ਖੇਤ ਬੰਨੇ ਵਗ ਜਾਂਦੇ ਆ, ਕਾਲਜ ਜਾਂਦੇ ਆ।
ਹੋਰ ਤੇਰੀ ਮੰਮੀ ਡੈਡੀ ਸਾਰੇ ਠੀਕ ਨੇ?
ਹਾਂ ਹਾਂ, ਵਧੀਆ ਜੀ ਸਾਰੇ।
ਤੇ ਤੇਰੀ ਦਾਦੀ ਕਿਵੇਂ ਹੈ?
ਉਹ ਵੀ ਵਧੀਆ ਗੀ।
ਜਮੀ ਨਹੀਂ ਨਾ ਕੋਈ ਫੋਨ ਫਾਨ ਲਾਓ, ਨਾ ਭੂਆ ਨਾ ਫੋਨ ਚੱਕੋ।
ਉਹ ਘਰ ਵਾਲਾ ਫੋਨ ਤਾਂ ਖਰਾਬ ਹੋ ਰਿਹਾ ਹੈਗਾ, ਮੈਂ ਕਾਲਜ ਵਗ ਜਾਂਦਾ, ਫਿਰ ਦੂਆ ਖੇਤ ਵਗ ਜਾਂਦਾ ਹੈਗਾ।
ਹਾਂ ਚੱਲ ਇਹ ਵੀ ਹੈਗਾ।
ਹੂੰ।
ਹੋਰ ਝੋਨਾ ਝੋਨਾ ਲਾ ਲਿਆ?
ਹਾਂ, ਸਾਰਾ ਝੋਨਾ ਲਾ ਲਿਆ ਜੀ।
ਨਿਬੇੜਤਾ?
ਨਿਬੇੜ ਤਾ।
ਚੱਲ ਵਧੀਆ। ਆ ਜਾ, ਚਾਹ ਪਾਣੀ ਬਣਾਉਣੀ ਆ ਮੈਂ। ਬਾਹਲੀ ਗਰਮੀ ਹੈ, ਇੱਕ ਆਹ ਮੀਂਹ ਕਣਮਣ ਕਾਣੀ ਨਾ ਆਈ ਪਈ ਜਾਂਦੀ ਹੈ।
ਹੋਰ ਹੋਰ ਸਾਡੇ ਪਿੰਡ ਤਾਂ ਬਾਹਲਾ ਪਿਆ।
ਇਹੀ ਹਾਲ ਆ ਪੁੱਤ, ਕੱਲ ਬਥੇਰਾ ਪਿਆ ਆਪਣੇ ਇੱਥੇ।
ਹੂੰ, ਸਾਉਣ ਚ ਤਾਂ ਮੈਨੂੰ ਲੱਗਦਾ ਗੇੜੇ ਪਾਊਗਾ, ਹੁਣੀ ਪਾ ਦੇ ਸਾਰੇ।
ਹਾਂ ਕੋਈ ਪਤਾ ਨਹੀਂ, ਭਾਈ ਸੌਂ ਸੁੱਕਾ ਟਪਾ ਦੇ।
ਹੂੰ।
ਸੰਦੀਪ,
ਹਾਂ ਆਈ।
ਆ ਪਾਣੀ ਲਿਆਈ ਪੁੱਤ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ ਜੀ।
ਬੜੇ ਟਾਈਮ ਬਾਅਦ ਗੇੜਾ ਮਾਰਿਆ ਹੈ।
ਹੋਰ ਹੁਣ ਮੇਰਾ ਪੇਪਰ ਸੀ ਇੱਥੇ ਮਾਨਸਾ ਅੱਜ। ਹਾਂ ਹਾਂ, ਵਧੀਆ ਹੋ ਗਿਆ ਜੀ।
ਅੱਛਾ, ਵਧੀਆ ਹੋ ਗਿਆ ਪੇਪਰ? ਚੱਲ ਬਹਿ ਜਾ, ਮੈਂ ਤੇਰੇ ਵਾਸਤੇ ਖਾਣ ਨੂੰ ਬਣਾਉਣੀ ਆ ਕੁਛ।
ਹਾਂਜੀ।
ਲਿਆ ਪੁੱਤ ਪਾਣੀ ਪੂਣੀ ਲਿਆ ਦੇ।
ਅ, ਮੈਂ ਪ੍ਰਗਟ ਨੂੰ ਬੁਲਾਉਣੀ।
ਪੇਪਰ ਤਾਂ ਤੇਰਾ ਵਧੀਆ ਹੋ ਗਏ ਹੋਣਗੇ?
ਹਾਂਜੀ ਹਾਂ, ਵਧੀਆ ਹੋ ਗਿਆ ਸੀ ਜੀ।
ਹਜੇ ਰਹਿੰਦੇ ਆ ਕਿ ਹੋਈ ਜਾਂਦੇ ਨੇ?
ਇੱਕ ਰਹਿੰਦਾ ਕੱਲ੍ਹ ਨੂੰ ਇੱਕ।
ਅੱਛਾ ਚੱਲ ਵਧੀਆ ਹੋਇਆ ਜੇ ਰਹਿ ਜਾਏਗੀ।
ਹੂੰ।
ਚੱਲ ਇੱਕ ਇੱਥੇ ਇੱਕ ਪੇਪਰ ਇੱਥੇ ਤੜਕੇ ਕਰ ਆਈ ਜਾ ਕੇ।
ਹਾਂ ਹਾਂ, ਬਸ ਕੱਲ੍ਹ ਨੂੰ ਤਾਂ ਮੈਂ ਸਿੱਧਾ ਪਿੰਡ ਹੀ ਟੱਪ ਜਾਊਂਗਾ।
ਹੋਰ ਚੱਲ ਵਧੀਆ ਹੋਇਆ ਸਮਾਂ ਦੀ, ਆ ਤਾਂ ਨੇੜੇ ਆ ਸਾਡੇ ਤਾਂ ਇੱਧਰ।
ਹੋਰ ਸਾਨੂੰ ਦੂਰ ਪੈ ਜਾਂਦਾ ਨਾ।
ਉਧਰ ਆਪਾਂ ਨੂੰ ਪਿੰਡ ਦੀ ਬਾਟ ਵੀ ਵਾਹਵਾ ਹੋਰ ਦੂਰ ਪੈ ਜਾਂਦਾ ਆਪਾਂ ਨੂੰ, ਤਾਂ ਹੀ ਤਾਂ ਦੀ।
ਹੂੰ।
ਚੱਲ ਵਧੀਆ ਜੇ ਕੋਈ।
ਲੈ ਸਣੀ ਆਇਆ ਬੈਠਾ, ਹੋਰ ਕੀ ਹਾਲ ਆ ਸਣੀ?
ਹੋਰ ਠੀਕ ਹੈ, ਹੋਰ ਸੈੱਟ?
ਵਧੀਆ ਵਧੀਆ। ਤੂੰ ਅੱਜ ਕਿਵੇਂ ਬੜੇ ਟਾਈਮ ਬਾਅਦ ਗੇੜਾ ਮਾਰਿਆ?
ਮੇਰਾ ਪੇਪਰ ਸੀਗਾ ਤਾਂ ਕਰਕੇ ਟਾਈਮ ਲੱਗ ਗਿਆ, ਫਿਰ ਊਂ ਤਾਂ ਟਾਈਮ ਹੀ ਨਹੀਂ ਲੱਗਦਾ।
ਅੱਛਾ, ਤੇ ਕਿਵੇਂ ਹੋ ਗਿਆ ਪੇਪਰ?
ਹਾਂ, ਵਧੀਆ ਹੋ ਗਿਆ।
ਅੱਛਾ, ਤੇ ਹੋਰ ਘਰੇ ਕਿਵੇਂ ਆ ਸਾਰੇ?
ਹੂੰ। ਸੈੱਟ ਆ ਵਧੀਆ ਸਾਰੇ।
ਗੇੜਾ ਗੂੜਾ ਮਾਰਦੇ ਨਹੀਂ ਸੀਗੇ, ਮੈਂ ਕਿਹਾ ਪਤਾ ਨਹੀਂ ਕਿੱਧਰ ਇੰਨਾ ਬਿਜੀ ਰਹਿਣ ਲੱਗ ਗਏ।
ਬੇ ਪੁੱਤ, ਇਹ ਵੀ ਹੁਣ ਇਹਨੂੰ ਪੇਪਰ ਦੀ ਗਾਂ ਹੋ ਗਈ ਤਾਂ ਆ ਗਿਆ, ਨਹੀਂ ਤਾਂ ਇਹ ਭੂਆ ਭਾਨੂੰ ਭੁੱਲ ਹੀ ਰਹੇ ਨੇ।
ਉਹ ਕੀ ਕਰੀਏ, ਟਾਈਮ ਹੀ ਨਹੀਂ ਲੱਗਦਾ, ਕਾਲਜ ਵਗ ਜਾਂਦੇ ਆ, ਕਾਲਜ ਤੋਂ ਬਾਅਦ ਖੇਤ ਵਗ ਜਾਂਦੇ ਆ।
ਸਹੀ ਗੱਲ ਆ ਮਾਂ, ਅੱਜ ਤਾਂ ਉਹਦਾ ਵਿਆਹ ਨਹੀਂ ਹੋਇਆ, ਕੁਵਾਰਾ ਹੋ ਗਈ, ਕਹਿੰਦਾ ਮੇਰਾ ਟਾਈਮ ਨਹੀਂ ਲੱਗਦਾ, ਜਦੋਂ ਵਿਆਹ ਆ ਗਿਆ ਫਿਰ ਤਾਂ ਜਮੀ ਨਹੀਂ ਲੱਗਣਾ ਟਾਈਮ ਦਾ।
ਹਾਂ ਲੱਗਦਾ ਜਦੋਂ ਬਹੂ ਆ ਗਈ ਫਿਰ ਤਾਂ ਜਮੀ ਭੂਆ ਨੂੰ ਤਾਂ ਭੁੱਲ ਜਾਣਗੇ।
ਉਹ ਐਂ ਆ ਭੂਆ, ਕਿਸੇ ਦਾ ਵੀ ਟਾਈਮ ਨਹੀਂ ਲੱਗਦਾ ਹੁੰਦਾ, ਮੰਨ ਕੇ ਚੱਲ ਆਪਾਂ ਤਾਂ ਕਹਿ ਦਿੰਦੇ ਆ ਟਾਈਮ ਨਹੀਂ ਲੱਗਦਾ ਹੁੰਦਾ ਹੈਗਾ।
ਹੱਸੀ ਜਾਂਦੇ ਤਾਂ ਹੱਸੀ ਜਾਂਦੇ, ਸਹੀ ਗੱਲ
ਇਹ ਗੱਲ ਤਾਂ ਹੈਗੀ ਆ
ਔਰ
ਆ ਪੁੱਤ।
ਭਰਾਵਾ, ਆਪ ਦੇਖ ਲੈ।
ਕੰਮਾਂ ਧੰਦਿਆਂ 'ਚ ਹੀ ਬੰਦਾ ਇੰਨਾ ਉਲਝੀ ਜਾਂਦਾ ਹੈਗਾ।
ਹਾਂ
ਸਹੀ ਗੱਲ।
ਹੋਰ।
ਉਧਰੋਂ ਆ ਦੀਪ ਦੇਖ ਲੈ ਤੂੰ, ਉਹ ਗਿਆ ਹੋਇਆ ਹੈਗਾ ਉਹਦੇ ਇੱਥੇ ਸਹੁਰੀ ਆਪਦੇ ਭਾਬੀ ਨਾਲ ਵਗ ਗਿਆ, ਉਹਨੂੰ ਦੋ ਤਿੰਨ ਦਿਨ ਹੋ ਗਏ ਗਏ ਨੂੰ।
ਅੱਛਾ। ਹਾਂ
ਤੇ ਬਸ ਖੇਤ ਬੰਨੇ ਆਪ ਵਗ ਜਾਈਦਾ ਹੈਗਾ, ਘਰੇ ਮਾੜਾ ਮੋਟਾ ਕਰਾਈ ਜਾਈਦਾ, ਐਂ ਦਿਨ ਲੰਘ ਜਾਂਦਾ ਹੈਗਾ। ਟਾਈਮ ਕਿਹੜਾ ਲੱਗਦਾ ਕਿਤੇ ਜਾਣਾ ਹੁੰਦਾ।
ਹੋਰ ਆਈ ਹੈ ਸਾਰੇ ਕਿਤੇ।
ਇਕੱਲੇ ਬੰਦੇ ਦਾ ਟਾਈਮ ਹੀ ਔਖਾ ਹੋ ਜਾਂਦਾ।
ਹੋਰ ਸੁਣਾਓ?
ਊਂ ਤੇਰੀ ਦਾਦੀ ਦਾ ਦਵਾਈ ਦਵਾਈ ਖਾਈ ਜਾਂਦੀ ਉਹ ਵਧੀਆ?
ਹਾਂ, ਉਹ ਸੈੱਟ ਆਈ ਹੁਣ ਪਹਿਲਾਂ ਨਾਲੋਂ।
ਚੱਲ ਵਧੀਆ।
ਹੂੰ। ਹੋਰ ਫਿਰ?
ਵਧੀਆ ਜਮਾਂ।
ਓਕੇ ਆ ਗੱਲਬਾਤ?
ਜਮਾਂ ਬਸ ਓਕੇ, ਤੇਰੇ ਸਾਹਮਣੇ ਆਪ ਹੀ ਹੈ, ਝੋਨਾ ਝੋਨਾ ਲਾ ਤੇ ਕੰਮ ਧੰਦੇ ਮੁੱਕਦੇ ਨਹੀਂ, ਬਸ ਆਹੀ ਕੁਝ ਰਹਿ ਗਿਆ ਹੁਣ ਤਾਂ। ਵਿਆਹ ਤੋਂ ਬਾਅਦ ਬੰਦਾ ਘਰੋਂ ਨਿਕਲ ਜੋਗਾ ਵੀ ਨਹੀਂ ਹੈਗਾ। ਪਹਿਲਾਂ ਤਾਂ ਅਜੇ ਕਾਲਜ ਬੰਨੇ ਵਗੀ ਜਾਂਦੇ, ਤੈਨੂੰ ਪਤਾ ਚੰਡੀਗੜ੍ਹ ਸੀਗਾ ਪਹਿਲਾਂ, ਉੱਥੇ ਤਾਂ ਐਂ ਸੀਗਾ ਕਿਤੇ ਕਿੱਧਰ ਘੁੰਮਣ ਲਈ ਲਾਂਗੇ, ਕਿਤੇ ਕਿੱਧਰ। ਹਾਂ ਲੈ ਜੀ।
ਹੋਰ ਮਾਰ ਲਿਓ ਗੇੜਾ ਫਿਰ।
ਕੋਈ ਗੱਲ ਨਹੀਂ, ਬਸ ਆ ਜਾਣ ਦੇ ਦੀਪ ਨੂੰ, ਫੇਰ ਦੇਖਾਂਗੇ, ਵਿਹਲੇ ਹੋ ਕੇ ਮਾਰਾਂਗੇ ਗੇੜੇ ਤੇਰੇ ਵੱਲ ਵੀ।
ਵਿਹਲੇ ਕਿੱਥੇ ਹੋਇਆ ਜਾਂਦਾ, ਟਾਈਮ ਕੱਢਣਾ ਪੈਂਦਾ ਹੈਗਾ।
ਉਹ ਕੋਈ ਨਾ, ਟਾਈਮ ਵੀ ਕੱਢ ਲਾਂਗੇ। ਬਸ ਆ ਝੋਨਾ ਮਾੜਾ ਜਿਹਾ ਚੱਲ ਪੈਣ ਦੇ, ਫਿਰ ਤਾਂ ਇਕੱਲੇ ਪਾਣੀ ਧਾਣੀ ਦਾ ਹੀ ਹੁੰਦਾ ਹੈਗਾ, ਉਹ ਜਾ ਕੇ ਬਾਈ ਲਾਇਆ।
ਹੁਣ ਮੈਂ ਆ ਗਿਆ, ਹੁਣ ਤੁਹਾਡੀ ਵਾਰੀ ਹੈ, ਫੇਰ ਮੈਂ ਕਈ ਦਿਨ ਲਾ ਕੇ ਜਾਊਂਗਾ ਤੁਹਾਡੇ ਕੋਲ।
ਫੇਰ ਕਈ ਦਿਨ ਦਾ ਕੀ ਮਤਲਬ ਹੈ? ਜਦੋਂ ਹੁਣ ਆ ਹੀ ਗਿਆ, ਹੁਣ ਮੁੜਨ ਥੋੜੀ ਦਿੰਦੇ ਆ ਤੈਨੂੰ।
ਕੱਲ ਨੂੰ ਪੇਪਰ ਆ ਮੇਰਾ।
ਫਿਰ ਪੇਪਰ ਦਾ ਕੀ ਹੈ? ਪੇਪਰ ਆਪਾਂ ਇਕੱਠੇ ਚੱਲਾਂਗੇ, ਪੇਪਰ ਦੇ ਕੇ ਫਿਰ ਮੁੜ ਆਈ ਇੱਥੇ ਹੀ।
ਫਿਰ ਉਧਰ ਵੀ ਝੋਨੇ 'ਚ ਹਜੇ ਲੋਟ ਨਹੀਂ ਆਉਂਦਾ।
ਕਿਧਰੇ ਨਹੀਂ ਕੁਛ ਹੋਣ ਲੱਗਿਆ, ਮਾਮਾ ਹੈਗਾ ਗਾ, ਆਪੇ ਸਾਂਭ ਲਊ ਸਾਰਾ ਕੁਛ।
ਉਹਦਾ ਘੱਟ ਵੱਧ ਹੀ ਜਾਂਦਾ, ਉਹ ਟੈਨਸ਼ਨ ਹੀ ਨਹੀਂ ਲੈਂਦਾ, ਸਾਰਾ ਕੰਮ ਮੇਰੇ ਸਿਰ ਤੇ ਹੀ ਹੈ।
ਫਿਰ ਹੁਣ ਉਹ ਸਾਰੀ ਉਮਰ ਟੈਨਸ਼ਨ ਲਈ ਜਾਊਗਾ? ਹੁਣ ਤੇਰੀ ਉਮਰ ਹੈ ਕਿ ਤੂੰ ਵੀ ਟੈਨਸ਼ਨ ਲੈਣੀ ਹੈ? ਜੇ ਤੂੰ ਹੁਣ ਨਾ ਟੈਨਸ਼ਨ ਲਏਂਗਾ, ਫਿਰ ਊਂ ਬੇਫਿਕਰਾ ਹੋ ਕੇ ਫਿਰਦਾ ਰਹੇਂਗਾ।
ਹੋਰ ਤਾਂ ਹੀ ਤਾਂ ਫਿਰ ਕਹਿੰਦਾ ਮੈਂ ਤੈਨੂੰ ਵੀ ਫ੍ਰੀ ਹੋ ਕੇ ਆਉਂਗਾ।
ਕੋਈ ਨਾ, ਵੈਸੇ ਤੂੰ ਅੱਜ ਦਾ ਦਿਨ ਤਾਂ ਇੱਥੇ ਹੀ ਹੈਗਾ।
ਹਾਂ,
ਕੋਈ ਨਾ, ਦੇਖ ਲਈ ਜੇ ਟਾਈਮ ਲੱਗ ਗਿਆ ਤਾਂ ਕੱਲ ਨੂੰ ਵੀ ਇੱਥੇ ਮੁੜ ਆਈ ਵਾਪਸ, ਇੱਕ ਅੱਧਾ ਦਿਨ ਲਾ ਜੀ।
ਕੋਈ ਗੱਲ ਨਹੀਂ, ਦੇਖ ਲਾਂਗੇ। ਭਾਬੀ, ਪਾਣੀ ਲਿਆ ਕੇ ਦਿਓ।
ਆ ਲਓ ਪਾਣੀ। ਹੈਲੋ, ਪਾਣੀ ਫੜ ਲਓ।
ਇਹ ਕੌਣ ਹੋਵੇ? ਚਲੋ ਭਾਬੀ ਨੂੰ ਪੁੱਛੂ। ਭਾਬੀ, ਉਹ ਕੁੜੀ ਕੌਣ ਸੀਗੀ ਜਿਹੜੀ ਮੈਨੂੰ ਪਾਣੀ ਫੜਾ ਕੇ ਆਈ ਹੈ?
ਹੂੰ। ਕਿਹੜੀ ਕੁੜੀ? ਮੈਨੂੰ ਪਾਣੀ ਫੜਾ ਕੇ ਆਈ ਹੈ?
ਹਾਂ।
ਅੱਛਾ, ਉਹ ਤਾਂ ਮੇਰੀ ਫਰੈਂਡ ਹੈਗੀ।
ਅੱਛਾ, ਠੀਕ ਹੈ।
ਕਿਵੇਂ, ਕੀ ਗੱਲ ਹੋ ਗਈ? ਬੜਾ ਪੁੱਛੇ ਜਾਂਦਾ ਗਾ।
ਨਹੀਂ, ਮੈਨੂੰ ਲੱਗਿਆ ਮੈਂ ਵੈਸੇ ਹੀ ਪੁੱਛਿਆ, ਮੈਂ ਕਿਹਾ ਪਤਾ ਨਹੀਂ ਕੌਣ ਆ ਗਿਆ ਆਪਣੇ ਘਰੇ।
ਵੈਸੇ ਤੈਨੂੰ ਸੋਚਣ ਦੀ ਵਾਲੀ ਲੋੜ ਨਹੀਂ ਹੈਗੀ, ਉਹ ਤਾਂ ਵਿਆਹੀ ਵਰੀ ਹੈਗੀ।
ਕਿਉਂ? ਅੱਛਾ।
ਹਾਂ, ਪਰ ਤੈਨੂੰ ਕਿਵੇਂ ਇੰਨਾ ਸ਼ੌਕ ਜਿਹਾ ਲੱਗਿਆ?
ਉਹ ਮੈਂ ਤਾਂ ਵੈਸੇ ਹੀ ਪੁੱਛਿਆ, ਮੈਂ ਤਾਂ ਕੀ ਲੈਣਾ।
ਕੀ ਕੋਈ ਗੱਲ ਹੋਈ ਆ?
ਨਾ ਨਾ, ਕੁਛ ਨਹੀਂ ਹੋਇਆ।
ਵੈਸੇ ਕੀ ਚੱਲੀ ਜਾਂਦਾ ਤੇਰੇ ਮਨ 'ਚ?
ਉਹ ਕੁਛ ਨਹੀਂ, ਤੂੰ ਤਾਂ ਉਹੀ ਸੋਚੀ ਜਾਂਦੀ ਰਹਿੰਦੀ ਹੈ। ਤੈਨੂੰ ਮੈਂ ਲੱਗਦਾ ਹੈ ਜਾਂ ਕੁਛ ਪੜਨ ਵਾਲਾ ਮੁੰਡਾ ਵਾਂ।
ਵੈਸੇ ਮੈਂ ਕੁਛ ਕਹਿਣਾ ਸੀਗਾ।
ਹਾਂ, ਕੀ ਹੈ?
ਕੁਆਰੀ ਹੈਗੀ।
ਅੱਛਾ,
ਹਾਂ, ਮਨਪ੍ਰੀਤ ਦਾ ਨਾਮ ਉਹਦਾ।
ਠੀਕ ਹੈ।
ਪਰ ਮਾੜਾ ਜਿਹਾ ਧਿਆਨ ਨਾਲ, ਠੀਕ ਹੈ? ਤੇਰੇ ਬਾਈ ਦਾ ਸੁਭਾਅ ਤਾਂ ਥੋੜਾ ਜਿਹਾ।
ਓਏ ਮੈਂ ਤੂੰ ਤਾਂ ਹੋਰ ਹੀ ਕੁਛ ਸੋਚੀ ਜੰਨੀ ਆ ਭਾਬੀ ਯਾਰ।
ਲੈ ਦੇਖ ਤਾਂ ਸਹੀ ਕਿਵੇਂ ਸੰਗ ਕੇ ਗਿਆ ਗਾ, ਕੀ ਚੱਲੀ ਜਾਂਦਾ ਇਹਦੇ ਮਨ 'ਚ। ਵੈਸੇ ਮਨਪ੍ਰੀਤ ਸੋਹਣੀ ਹੈਗੀ, ਫਿਸਲ ਗਿਆ ਹੋਊਗਾ ਦੇਖ ਕੇ। ਚੱਲ ਆ ਜਾ।
ਤੁਸੀਂ?
ਮੈਂ ਤੁਹਾਨੂੰ ਸਾਰੇ ਘਰੇ ਭਾਲ ਲਿਆ, ਤੁਸੀਂ ਮੈਨੂੰ ਮਿਲੇ ਨਹੀਂ ਕਿਤੇ।
ਅੱਛਾ, ਪਰ ਤੁਸੀਂ ਮੈਨੂੰ ਕਿਉਂ ਭਾਲ ਰਹੇ ਸੀ?
ਉਹ ਵੈਸੇ ਹੀ ਮੈਂ ਕਿਹਾ ਕਿਤੇ ਚੱਲ ਨਾ ਗਏ ਹੋ।
ਅੱਛਾ, ਮੈਂ ਕਿੱਥੇ ਜਾਣਾ?
ਉਹ ਮੈਂ ਕਿਹਾ ਚੱਲ ਜੋਬ ਵਗੈਰਾ ਤੇ ਕਿਤੇ ਗਏ ਹੋਵੋਗੇ ਤੁਸੀਂ, ਬਾਗੇ ਹੋਵੋਗੇ।
ਹਾਂ, ਜੌਬ ਤੇ ਤਾਂ ਵੈਸੇ ਜਾਣਾ ਪੈਂਦਾ ਹੈ।
ਹਮ,
ਅੱਜ ਸੰਦੀਪ ਨਹੀਂ ਨਾ ਗਈ, ਇਸ ਕਰਕੇ ਮੈਂ ਵੀ ਛੁੱਟੀ ਮਾਰ ਲਈ। ਮੈਂ ਕਿਹਾ ਚਲੋ ਮੈਂ ਇਕੱਲੀ ਕਿਹਦੇ ਨਾਲ ਜਾਣਾ।
ਹਮ। ਵੈਸੇ ਕਿੱਥੋਂ ਤੁਸੀਂ?
ਮੈਂ ਤਾਂ ਜੀ ਬਹੁਤ ਦੂਰ ਤੋਂ ਆ।
ਦੂਰੋਂ ਕਿੱਥੋਂ?
ਮੈਂ ਮੈਂ ਮਲੋਟ ਤੋਂ।
ਅੱਛਾ, ਇੱਥੇ ਕਿਵੇਂ?
ਇੱਥੇ ਮੇਰੀ ਜੌਬ ਹੈ, ਸੰਦੀਪ ਨਾਲ ਹੀ ਜੌਬ ਹੈਗੀ ਮੇਰੀ।
ਅੱਛਾ, ਬੈਂਕ 'ਚ ਹੀ ਹੋਗੇ।
ਹਾਂਜੀ ਹਾਂਜੀ।
ਠੀਕ ਹੈ।
ਤੇ ਫਿਰ ਮੇਰੇ ਕੋਲ ਰਹਿਣ ਲਈ ਪੀਜੀ ਸੀਗਾ, ਪੀਜੀ ਸਿਸਟਮ ਵਧੀਆ ਨਹੀਂ ਸੀ, ਇਸ ਕਰਕੇ ਮੈਂ ਸੰਦੀਪ ਕਹਿੰਦੇ ਸਾਡੇ ਰੂਮ ਫ੍ਰੀ ਹੈ ਤੇ ਤੁਸੀਂ ਸਾਡੇ ਲਵੇ ਰਹਿ ਲਿਆ ਕਰੋ। ਵੈਸੇ ਮੇਰੀ ਫਰੈਂਡ ਹੈ ਨਾ ਅੱਛੀ, ਅਸੀਂ ਕਲੋਜ਼ ਫਰੈਂਡ ਆ।
ਚਲੋ ਚੰਗੀ ਗੱਲ ਹੈ, ਵਧੀਆ ਗੱਲ ਹੈ।
ਹਾਂਜੀ, ਪਰ ਤੁਸੀਂ
ਮੈਂ ਪ੍ਰਗਟ ਦੇ ਮਾਮੇ ਦਾ ਮੁੰਡਾ, ਤੇ ਮੇਰਾ ਅੱਜ ਪੇਪਰ ਸੀਗਾ, ਤਾਂ ਕਰਕੇ ਇੱਧਰ ਆ ਗਿਆ ਮੈਂ।
ਪੇਪਰ?
ਹਾਂਜੀ।
ਪਰ ਤੁਸੀਂ ਆਹ ਟਾਈਮ 'ਚ ਕਾਹਦਾ ਪੇਪਰ ਦੇ ਰਹੇ ਹੋ?
ਮੇਰਾ ਪਟਵਾਰੀ ਦਾ ਪੇਪਰ ਸੀਗਾ ਕੱਲ, ਕੱਲ ਨੂੰ ਵੀ ਹੈ, ਕੱਲ ਨੂੰ ਪੋਸਟ ਆਫਿਸ ਦਾ ਗਾ।
ਅੱਛਾ ਜੀ, ਪਰ ਤੁਸੀਂ ਗੱਲ ਕਰਦੇ ਨਾ ਉਲਝ ਕਾਹਤੋਂ ਰਹੇ ਹੋ?
ਹਾਂਜੀ। ਐਂ ਫਿਰ ਮੈਂ ਕਦੇ ਕਿਸੇ ਕੁੜੀ ਨਾਲ ਗੱਲ ਹੀ ਨਹੀਂ ਕਰੀ, ਪਹਿਲੀ ਵਾਰ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ।
ਓ, ਮਤਲਬ ਤੁਸੀਂ ਸ਼ਰਮਾ ਰਹੇ ਹੋ।
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਵੈਸੇ ਹੀ।
ਓਕੇ, ਫਿਰ ਹੋਰ ਘਰ ਬਾਰ ਸਾਰੇ ਠੀਕ ਆ?
ਹਾਂਜੀ, ਵਧੀਆ ਸਾਰੇ।
ਓਕੇ।
ਵੈਸੇ ਮਾਈਂਡ ਨਾ ਕਰੋ ਤਾਂ ਇੱਕ ਗੱਲ ਪੁੱਛਾਂ ਤੁਹਾਨੂੰ?
ਪੁੱਛੋ ਜੀ, ਇੱਕ ਛੱਡ ਦਸ ਪੁੱਛੋ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ?
ਹਾਂਜੀ।
ਵੈਸੇ ਤਾਂ ਮੇਰਾ ਨਾਮ ਮਨਪ੍ਰੀਤ ਆ, ਪਰ ਪਿਆਰ ਨਾਲ ਮੈਨੂੰ ਸਾਰੇ ਮਨੂ ਕਹਿੰਦੇ ਆ।
ਠੀਕ ਹੈ, ਨਾਈਸ ਨੇਮ। ਫਿਰ ਤਾਂ ਮੈਂ ਵੀ ਤੁਹਾਨੂੰ ਮਨੂ ਕਹਿ ਸਕਦਾ,
ਪਰ ਤੁਸੀਂ ਕਿਉਂ?
ਕਿਉਂਕਿ ਤੁਸੀਂ ਆਪ ਹੀ ਆਖਿਆ ਸੀ ਪਿਆਰ ਨਾਲ ਮਨੂ ਕਹਿੰਦੇ ਆ। ਤੁਹਾਨੂੰ ਦੇਖ ਕੇ ਤਾਂ ਪਿਆਰ ਹੀ ਆ ਸਕਦਾ ਹੈ, ਗੁੱਸਾ ਤਾਂ ਆ ਨਹੀਂ ਸਕਦਾ।
ਅੱਛਾ ਜੀ,
ਹਾਂਜੀ।
ਤੁਸੀਂ ਗੱਲਾਂ ਬਹੁਤ ਸਵੀਟ ਕਰਦੇ ਹੋ।
ਅੱਛਾ ਜੀ।
ਵੈਸੇ ਦਿਖਾਵੇ ਦੀਆਂ ਨਹੀਂ ਜਾਂ ਰਿਐਲਿਟੀ ਇਦਾਂ ਦੇ ਹੋ?
ਨਹੀਂ, ਆਪਣਾ ਤਾਂ ਜਿਹੜਾ ਮੰਨ ਕੇ ਚਲੋ ਦਿਲ ਦਿਲ ਦਿਮਾਗ ਤੇ ਹੁੰਦੀ ਉਹੀ ਗੱਲ ਜ਼ਬਾਨ ਤੇ ਹੁੰਦੀ ਹੈ।
ਅੱਛਾ ਜੀ, ਉਹ ਤਾਂ ਦਿਖ ਹੀ ਰਿਹਾ ਹੈ, ਜਿਹੜੇ ਹਿਸਾਬ ਨਾਲ ਟੰਗ ਫਿਸਲ ਰਹੀ ਹੈ।
ਅੱਛਾ ਜੀ। ਨਹੀਂ, ਵੈਸੇ ਹੀ ਲੱਗਦਾ ਤੁਹਾਨੂੰ, ਮੈਂ ਵੈਸੇ ਹੀ ਗੱਲਾਂ ਕਰੀ ਜਾਂਦਾ।
ਅੱਛਾ, ਇਹਦਾ ਮਤਲਬ ਮੈਨੂੰ ਤਾਂ ਐਵੇਂ ਲੱਗਦਾ ਵੀ ਤੁਸੀਂ ਅਗਲੇ ਦੇ ਦਿਲ ਦੀਆਂ ਗੱਲਾਂ ਵੀ ਪੜ੍ਹ ਲੈਂਦੇ ਹੋ।
ਹਾਂਜੀ। ਹੋ ਸਕਦਾ ਹੈ।
ਹਾਂਜੀ ਦੋਸਤੋ, ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਪਹਿਲਾਂ ਵੀ ਆਪਣੇ ਪਾਰਟ ਚੱਲ ਰਹੇ ਆ, ਉਸੇ ਦਾ ਹੀ ਅੱਗੇ ਇਹ ਪਾਰਟ ਆਇਆ ਹੈਗਾ। ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰ ਦਿਓ। ਅਗਰ ਕਿਸੇ ਨੂੰ ਕੋਈ ਕਮੈਂਟ ਨਹੀਂ ਵੀ ਲਿਖਣਾ ਆਉਂਦਾ, ਕੋਈ ਪੰਜਾਬੀ ਹਿੰਦੀ ਨਹੀਂ ਲਿਖਣੀ ਆਉਂਦੀ, ਤਾਂ ਤੁਸੀਂ ਕੁਛ ਵੀ ਕੋਈ ਡਾਟ ਵਗੈਰਾ ਲਾ ਕੇ ਛੱਡ ਸਕਦੇ ਹੋ। ਸਾਨੂੰ ਸਮਝ ਲੱਗ ਜੂਗਾ ਕਿ ਤੁਸੀਂ ਸਾਨੂੰ ਇਸ ਵੀਡੀਓ ਨੂੰ ਦੇਖਿਆ ਹੈ, ਵਾਚ ਕਰਿਆ ਹੈ, ਤਾਂ ਤੁਹਾਨੂੰ ਪਸੰਦ ਆਈ ਹੈ ਵੀਡੀਓ। ਅਤੇ ਇੱਦਾਂ ਹੀ ਆਪਣੇ ਹੋਰ ਵੀ ਅੱਗੇ ਇਸ ਵੀਡੀਓ ਦੇ ਪਾਰਟ ਆਉਣੇ ਹੈਗੇ, ਅਤੇ ਉਮੀਦ ਕਰਦੇ ਹਾਂ ਕਿ ਤੁਸੀਂ ਪਹਿਲਾਂ ਵਾਂਗੂ ਪਿਆਰ ਦਿਆ ਕਰੋ ਵੀਡੀਓ ਨੂੰ, ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਵਿਊ ਨੂੰ ਵੀ ਆਪਣੇ ਨੂੰ ਅਪ ਕਰੋ ਪਹਿਲਾਂ ਵਾਂਗ। ਤਾਂ ਕੁਛ ਘੱਟ ਰਹੇ ਨੇ ਵਿਊ, ਤਾਂ ਕਰਕੇ ਸਾਡਾ ਵੀ ਹੌਸਲਾ ਟੁੱਟ ਜਾਂਦਾ, ਫਿਰ ਅੱਗੇ ਪਾਰਟ ਬਣਾਉਣ ਨੂੰ ਮਨ ਨਹੀਂ ਕਰਦਾ ਜਦੋਂ ਵਿਊ ਘੱਟ ਜਾਂਦੇ ਨੇ। ਇਸੇ ਲਈ ਅਸੀਂ ਵੀਡੀਓ ਬਣਾਉਂਦੇ ਹਾਂ ਕਿ ਚੰਗੇ ਵਿਊ ਆਉਣ ਤਾਂ ਸਾਡਾ ਵੀ ਹੌਸਲਾ ਵਧੇ, ਦੋ ਪੈਸੇ ਆਉਣਗੇ ਤਾਂ ਅਸੀਂ ਅੱਗੇ ਪਾਰਟ 'ਤੇ ਕੰਮ ਕਰਾਂਗੇ। ਵੈਸੇ ਸਾਡੀ ਉਮੀਦ ਹਰ ਵਾਰ ਇਹ ਹੁੰਦੀ ਹੈ ਕਿ ਤੁਹਾਡੇ ਲਈ ਨਵਾਂ ਕੁਛ ਵੀਡੀਓ ਦੇ ਵਿੱਚ ਲੈ ਕੇ ਆਈਏ, ਤਾਂ ਕਿ ਹੁਣ ਜਿੱਦਾਂ ਅਸੀਂ ਦੋ ਪਾਤਰ ਹੋਰ ਐਡ ਕਰੇ ਨੇ ਵੀਡੀਓ ਦੇ ਵਿੱਚ, ਉਹਨਾਂ ਦੇ ਅੱਗੇ ਬਹੁਤ ਕੁਛ ਆਉਣਾ ਹੈਗਾ ਹਜੇ। ਜੇ ਤੁਸੀਂ ਪਿਆਰ ਬਣਾਈ ਰੱਖੋਗੇ ਤਾਂ ਆਪਾਂ ਵੀਡੀਓ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ। ਅਤੇ ਹਰ ਵਾਰ ਇਹੀ ਉਮੀਦ ਹੁੰਦੀ ਹੈ ਕਿ ਪਹਿਲਾਂ ਨਾਲੋਂ ਜ਼ਿਆਦਾ ਰਿਸਪੌਂਸ ਆਵੇ ਵੀਡੀਓ ਨੂੰ। ਉਹ ਤੁਹਾਡੇ ਸਦਕੇ ਹੋ ਸਕਦਾ ਕਿ ਤੁਸੀਂ ਕਿੰਨੇ ਕਮੈਂਟ ਕਰਦੇ ਹੋਗੇ, ਕਿੰਨਾ ਲਾਈਕ ਕਰਦੇ ਹੋ, ਕਿੰਨਾ ਅੱਗੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਸ਼ੇਅਰ ਕਰਦੇ ਹੋ ਵੀਡੀਓ ਨੂੰ। ਤਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ। ਅਤੇ ਆਪਣਾ ਵੀਡੀਓ ਦੇ ਵਿੱਚ ਜੇ ਤੁਹਾਨੂੰ ਕੋਈ ਲੱਗਦਾ ਕੋਈ ਸੀਨ ਨਹੀਂ ਵਧੀਆ ਲੱਗਿਆ ਜਾਂ ਕਿਸੇ ਦਾ ਕਰੈਕਟਰ ਨਹੀਂ ਸੋਹਣਾ ਲੱਗਿਆ, ਤਾਂ ਤਾਂ ਵੀ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ। ਬਾਕੀ ਜੇ ਸਾਡੇ ਨਾਲ ਗੱਲਬਾਤ ਕਰਨੀ ਹੁੰਦੀ ਹੈ ਤਾਂ ਸਾਡੇ ਚੈਨਲ ਦੇ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਨੰਬਰ ਵੀ ਦਿੱਤਾ ਹੋਇਆ, ਤੁਸੀਂ ਉੱਥੇ ਜਾ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਅਤੇ ਜੇ ਕਿਸੇ ਨੇ ਕੋਈ ਹੋਰ ਵੀ ਸਾਡੇ ਨਾਲ ਵੈਸੇ ਆਪਣੇ ਨਿੱਜੀ ਤੌਰ 'ਤੇ ਕੋਈ ਗੱਲਬਾਤ ਕਰਨੀ ਹੈ ਤਾਂ ਉਹ ਵੀ ਕਰ ਸਕਦੇ ਹੋ। ਕਈ ਵਾਰੀ ਕਿਸੇ ਦੀ ਕੋਈ ਸਟੋਰੀ ਹੁੰਦੀ ਹੈਗਾ, ਬਥੇਰੇ ਫੋਨ ਆਉਂਦੇ ਵੀ ਆ ਸਾਨੂੰ ਕਿ ਸਾਡੀ ਸਟੋਰੀ ਬਣਾਓ, ਪਰ ਉਹ ਸਟੋਰੀ ਦੇ ਵਿੱਚ ਇੰਨਾ ਕੁ ਦਮ ਹੋਣਾ ਚਾਹੀਦਾ ਕਿ ਅਸੀਂ ਆਪਦੇ ਕਰੈਕਟਰਾਂ ਦੇ ਹਿਸਾਬ ਨਾਲ ਦੇਖ ਸਕੀਏ ਕਿ ਸਾ ਅਸੀਂ ਉਹਨਾਂ ਦੇ ਹਿਸਾਬ ਨਾਲ ਬਣਾ ਸਕਦੇ ਹਾਂ ਜਾਂ ਨਹੀਂ ਬਣਾ ਸਕਦੇ। ਅਤੇ ਇੱਦਾਂ ਹੀ ਬਸ ਪਿਆਰ ਬਣਾਈ ਰੱਖੋ, ਤੁਹਾਡੇ ਲਈ ਹਰ ਵਾਰੀ ਨਵਾਂ ਕੁਛ ਵੀਡੀਓ ਦੇ ਵਿੱਚ ਲੈ ਕੇ ਆਉਂਦੇ ਰਹਾਂਗੇ। ਅਤੇ ਬਸ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਪਹਿਲਾਂ ਨਾਲੋਂ ਜ਼ਿਆਦਾ ਪਿਆਰ ਦੇਵੋਗੇ। ਧੰਨਵਾਦ ਜੀ।